ਬਹੁਤ ਅੱਛਾ ਕਰੂਗੀ।
ਅੱਛਾ,
ਕੇਬਲ ਵਨ 'ਤੇ ਤਾਂ ਆਪਾਂ Daaro ਫਿਲਮ ਬਣਾਵਾਂਗੇ ਅੱਗੇ।
ਸਿਨੇਮਾ 'ਚ ਕਿਆ ਬਾਤ ਹੈ।
ਜਨਰ ਦੀ ਫਿਲਮ ਆ ਇਹ, ਇਸੇ ਕਰਕੇ ਇਹਨੂੰ ਛੇ ਭਾਸ਼ਾਵਾਂ 'ਚ ਡੱਬ ਕੀਤਾ ਗਿਆ, ਤਮਿਲ, ਤੇਲਗੂ, ਮਲਿਆਲਮ, ਹਿੰਦੀ, ਅੰਗਰੇਜ਼ੀ, ਹੈ ਨਾ, ਪੰਜਾਬੀ 'ਚ ਤਾਂ ਚਲੋ ਬਣਾਈ ਹੈ।
ਹੂੰ ਹੂੰ
ਸਿਨੇਮਾ ਇਕੱਲਾ ਬੋਲਣ ਦੇ ਰਾਹੀਂ ਨਹੀਂ ਗਾ, ਸਿਨੇਮੇ ਕੋਲੇ ਲਾਈਟਿੰਗ ਆ, ਸਿਨੇਮੇ ਕੋਲੇ ਸੈੱਟ ਨੇ, ਸਿਨੇਮੇ ਕੋਲੇ ਬੈਕਗਰਾਊਂਡ ਮਿਊਜ਼ਿਕ ਆ, ਸਿਨੇਮੇ ਕੋਲੇ ਗਾਣੇ ਨੇ, ਸਿਨੇਮੇ ਕੋਲੇ ਐਕਟਿੰਗ ਆ, ਸਿਨੇਮੇ ਕੋਲੇ ਬਹੁਤ ਚੀਜ਼ਾਂ ਨੇ ਭਾਵ ਪ੍ਰਗਟ ਕਰ ਲੈਣਾ।
ਹੂੰ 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 ਹੂੰ
ਮਤਲਬ ਕਦੇ ਕਿਸੇ ਹੋਰ ਫਿਲਮ ਨੂੰ ਦੇਖ ਕੇ ਨਹੀਂ ਮੈਨੂੰ ਇੱਦਾਂ ਲੱਗਿਆ ਕਿ ਇਹ ਫਿਲਮ ਮੈਂ ਬਣਾਉਣੀ ਸੀ। ਮੈਨੂੰ ਇੱਦਾਂ ਜੇ ਕੋਈ ਚੰਗੀ ਫਿਲਮ ਆ ਹਿੰਦੀ 'ਚ ਆ ਚਾਹੇ ਕਿਸੇ ਵੀ ਭਾਸ਼ਾ 'ਚ ਆ, ਤਾਂ ਆਪਾਂ ਉਹਨੂੰ ਦੇਖਦੇ ਹਾਂ, ਉਹਦਾ ਸਤਿਕਾਰ ਕਰਦੇ ਹਾਂ, ਉਹਦੇ ਡਾਇਰੈਕਟਰ ਨੂੰ ਸਤਿਕਾਰ ਕਰਦੇ ਹਾਂ।
ਹੂੰ
ਮੈਂ ਮੇਰੇ ਨਾਲ ਮੈਨੂੰ ਨਹੀਂ ਮੈਨੂੰ ਸਿਨੇਮਾ ਦੇ ਵਿੱਚ ਨਾ ਛੋਟੀ ਹੁੰਦੀ ਆ ਫਿਲਮ, ਕਹਾਣੀ ਆ।
ਹੂੰ।
ਮੈਨੂੰ ਵੈਬ ਸੀਰੀਜ਼ ਬਣਾਉਣੀ ਫਿਲਮ ਬਣਾਉਣ ਨਾਲੋਂ ਜ਼ਿਆਦਾ ਪਸੰਦ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਲੀਨ ਸਾਨੀ, ਤੁਸੀਂ ਦੇਖ ਰਹੇ ਹੋ Great Punjab TV. ਚਾਰ ਜੁਲਾਈ ਦੋ ਹਜ਼ਾਰ ਪੱਚੀ ਨੂੰ ਕੇਬਲ ਵਨ ਤੇ ਵੈਬ ਸੀਰੀਜ਼ ਆ ਰਹੀ ਹੈ Daaro। ਇੱਕ ਹੌਸਲੇ ਦੀ ਕਹਾਣੀ, ਸੱਚਾਈ ਦੀ ਕਹਾਣੀ, ਬਗਾਵਤ ਦੀ ਕਹਾਣੀ ਹੈਗੀ ਜੋ ਤੁਹਾਡੀ ਜ਼ਿੰਦਗੀ ਬਦਲਣ ਵਾਲੀ ਹੈਗੀ ਹੈ। ਸਾਡੇ ਨਾਲ writer, director and legend of this Punjabi industry Amardeep Singh Gill ji ਬੈਠੇ ਨੇ। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਮਿਹਰਬਾਨੀ ਜੀ।
ਕੀ ਹਾਲ ਹੈ ਜੀ?
ਵਧੀਆ ਕਾਇਮ।
ਵਧੀਆ ਕੈਮ, ਕਿਉਂਕਿ Daaro ਦਾ ਇੰਤਜ਼ਾਰ ਸਾਰੇ ਇੰਨੇ ਸਾਲਾਂ ਤੋਂ ਕਰ ਰਹੇ ਸੀ, ਆਲਮੋਸਟ ਢਾਈ ਸਾਲ ਹੋ ਗਏ, ਤੇ ਜਦੋਂ ਇੱਕ ਪ੍ਰੋਜੈਕਟ ਇੱਕ ਰਾਈਟਰ ਦਾ, ਇੱਕ ਡਾਇਰੈਕਟਰ ਦਾ ਆਂਦਾ ਹੈ ਤੇ ਕਿੰਨੀ ਖੁਸ਼ੀ ਹੁੰਦੀ ਹੈ ਤੇ ਕਿੰਨੀ ਇਮੋਸ਼ਨਲ ਹੋ, ਪਹਿਲਾਂ ਉਹ ਦੱਸੋ।
ਹਾਂਜੀ, ਮੈਂ ਬਹੁਤ ਇਮੋਸ਼ਨਲ ਹਾਂ ਕਿਉਂਕਿ ਬਹੁਤ ਸਾਰੀਆਂ ਗੱਲਾਂ ਜੁੜੀਆਂ ਵੀਆਂ ਨੇ Daaro ਨਾਲ। ਬਹੁਤ ਕਈ ਗੱਲਾਂ, ਜਿੱਦਾਂ ਸਾਡੇ ਦੋ ਕਲਾਕਾਰ ਆ ਜਿਹੜੇ ਉਹ ਇਸ ਦੁਨੀਆ ਤੋਂ ਰੁਖਸਤ ਹੋ ਗਏ ਫਿਲਮ ਵੈਬ ਸੀਰੀਜ਼ ਦੇ ਰਿਲੀਜ਼ ਹੋਣ ਤੋਂ ਪਹਿਲਾਂ।
ਹੂੰ
ਮੇਰੇ ਲਈ ਇਹ ਗੱਲ ਵੀ ਬਹੁਤ ਖਾਸ ਆ। ਮੇਰੇ ਫਿਰ ਦੀਪ ਨੂੰ ਵੀ ਯਾਦ ਕਰਦੇ ਹਾਂ ਕਿ ਦੀਪ ਤੋਂ ਬਾਅਦ ਦੁਬਾਰੇ ਖੜ੍ਹਾ ਹੋਣਾ ਬਹੁਤ ਔਖਾ ਸੀਗਾ।
ਹੂੰ ਹੂੰ
ਇੱਕ ਇਮੋਸ਼ਨਲ ਮਤਲਬ ਸਦਮਾ ਸੀ ਇੱਕ ਲੱਗਿਆ ਹੋਇਆ। ਫਿਰ ਮਿਹਨਤ ਬਹੁਤ ਲੱਗੀ ਔਰ ਮੇਰਾ ਬਹੁਤ ਖਾਸ, ਮੇਰਾ ਹਰ ਪ੍ਰੋਜੈਕਟ ਖਾਸ ਹੁੰਦਾ, ਮੈਂ ਐਵੇਂ ਨਹੀਂ ਕੁਛ ਕਰਦਾ, ਹਰ ਗੱਲ ਨੂੰ ਕਿਸੇ ਮਿਸ਼ਨ ਨਾਲ ਕਰਦੇ ਹਾਂ।
ਹੂੰ
ਅਤੇ ਫਿਰ ਇਹ ਸੀਗਾ ਕਿ ਰਿਲੀਜ਼ ਕਿਵੇਂ ਹੋਊਗੀ, ਕੌਣ ਲਊਗਾ, ਕਿਉਂਕਿ ਪੰਜਾਬੀ 'ਚ ਬਹੁਤ ਜ਼ਿਆਦਾ ਓ ਟੀ ਟੀ ਤਾਂ ਹੈ ਨਹੀਂ ਗੇ, ਦੋ ਹੀ ਨੇ।
ਹੂੰ ਹੂੰ
ਇਹ ਹੁਣ ਨਵਾਂ ਓ ਟੀ ਟੀ ਹੈ ਕੇਬਲ ਵਨ। ਪਰ ਖੁਸ਼ੀ ਇਸ ਗੱਲ ਦੀ ਹੈ ਕਿ ਦੇਰ ਆਏ ਦਰੁਸਤ ਆਏ ਵਾਲੀ ਗੱਲ ਆ ਕਿ ਅਸੀਂ ਸਹੀ ਹੱਥਾਂ 'ਚ ਚਲੀ ਗਈ ਚੀਜ਼।
ਬਿਲਕੁਲ।
ਸੁਮਿਤ ਭਾਜੀ ਸਾਗਾ ਮਿਊਜ਼ਿਕ ਦੇ ਔਰ ਕੇਬਲ ਵਨ ਦੇ ਮਾਲਕ ਨੇ, ਉਹਨਾਂ ਨੂੰ ਇਹ ਪਸੰਦ ਆਈ। ਉਹਨਾਂ ਨੇ ਕਿਹਾ ਕਿ ਮੈਂ ਉਹਨਾਂ ਨਾਲ ਕਈ ਵਾਰੀ ਗੁੱਸਾ ਕਰਦਾ ਸੀ ਕਿ ਭਾਜੀ ਬਹੁਤ ਟਾਈਮ ਲਾਈ ਜਾਂਦੇ ਹੋ, ਤਾਂ ਉਹ ਕਹਿ ਦਿੰਦੇ ਵੀ ਤੁਸੀਂ ਓਨਾ ਚਿਰ ਹੀ ਗੁੱਸਾ ਕਰੋਗੇ ਜਿੰਨਾ ਚਿਰ ਅਸੀਂ ਐਡ ਨਹੀਂ ਸ਼ੁਰੂ ਕਰਦੇ, ਜਿਸ ਦਿਨ ਐਡ ਸ਼ੁਰੂ ਕਰਤੀ ਨਾ ਉਸ ਦਿਨ ਤੁਹਾਡੇ ਸਾਰੇ ਗਿਲੇ ਸ਼ਿਕਵੇ ਭੁੱਲ ਜਾਓਗੇ।
ਹਾਂਜੀ ਹਾਂਜੀ।
ਔਰ ਵਾਕਈ ਇਹ ਗੱਲ ਉਹਨਾਂ ਨੇ ਆਹ ਤਿੰਨ ਚਾਰ ਦਿਨਾਂ 'ਚ ਹੀ ਜਿਹੜੀ ਕੰਪੇਨ ਕੀਤੀ ਹੈ ਸ਼ੁਰੂ, ਸਾਨੂੰ ਬਹੁਤ ਖੁਸ਼ੀ ਆ ਅਤੇ ਪਰਮਾਤਮਾ ਦਾ ਸ਼ੁਕਰ ਹੈ ਕਿ ਲੋਕ ਪਸੰਦ ਕਰ ਰਹੇ ਨੇ ਟ੍ਰੇਲਰ ਨੂੰ, ਟੀਜ਼ਰ ਨੂੰ, ਪੋਸਟਰਾਂ ਨੂੰ, ਡਾਇਲੋਗਾਂ ਨੂੰ।
ਹੂੰ। ਬਿਲਕੁਲ ਬਿਲਕੁਲ। ਹੂੰ ਹੂੰ ਹੂੰ।
ਅਤੇ ਉਹ ਮੇਰਾ ਇੱਕ ਖਾਸ ਅੰਦਾਜ਼ ਆ ਫਿਲਮ ਬਣਾਉਣ ਦਾ, Daaro ਵੀ ਉਸੇ ਤਰ੍ਹਾਂ ਦੇ ਅੰਦਾਜ਼ ਦੀ ਉਹ ਇੱਕ ਅਗਲੀ ਪੇਸ਼ਕਾਰੀ ਹੈ।
ਤੁਸੀਂ ਦੀਪ ਦਾ ਨਾਮ ਲਿੱਤਾ, ਅਸੀਂ ਦੋਨੋਂ ਮਿਲੇ ਸੀ ਜ਼ੋਰਾ ਦਾ ਸੈਕਿੰਡ ਚੈਪਟਰ ਤੋਂ, ਹੈ ਨਾ?
ਜੀ ਜੀ
ਤੇ ਦੀਪ ਸਰ ਨੂੰ ਵੀ ਮਿਲੀ ਹੈ, ਬਹੁਤ ਕਰੀਬੀ ਨਾਲ ਜਾਣਿਆ ਹੈ ਨਾ, ਕਿਉਂਕਿ ਸਾਰੇ ਪੀ ਆਰ ਸੰਭਾਲ ਰਹੇ ਸੀ, ਖਾਣਾ ਪੀਣਾ ਰਹਿਣਾ ਇਕੱਠੇ, ਉਹਨਾਂ ਤੇ ਹਰ ਇੱਕ ਸੋ ਜੋ ਸੋਚਦੇ ਸੀ ਨਾ, ਅਪ- ਮਤਲਬ ਇੱਦਾਂ ਹੁੰਦਾ ਸੀ ਇੰਨੀ ਡੀਪ ਥੋਟ ਕਿੱਥੋਂ ਆ ਰਹੇ ਨੇ।
ਜੀ ਜੀ ਹਾਂਜੀ ਜੀ ਜੀ ਹਾਂਜੀ ਹਾਂਜੀ
ਇਹ ਦੀਪ ਸਰ ਤੇ ਇੱਕ ਸਵਾਲ ਹੈ, ਮੈਂ ਪੋਸਟਰ ਦੇਖ ਰਹੀ ਸੀ ਬਾਹਰ ਲੱਗਾ, ਜਿਹੜਾ ਕੁਲ ਸਿੱਧੂ ਯਾਨੀ Daaro ਦੇ ਹੱਥ ਤੇ ਨਾ ਟੈਟੂ ਹੈ ਜਿੱਥੇ ਨਾਮ ਲਿਖਿਆ ਹੈ ਦੀਪ ਸਿੱਧੂ, ਜੇ ਮੈਂ ਗਲਤ ਨਾ ਹੋਵਾਂ, ਉਹਦੇ ਪਿੱਛੇ ਕੀ ਕਹਾਣੀ ਹੈ?
ਜੀ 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 ਹਾਂਜੀ ਹਾਂਜੀ। ਉਹ ਇਹ ਕਹਾਣੀ ਹੈ ਕਿ ਦੀਪ ਹੈਗਾ Daaro 'ਚ, Daaro 'ਚ ਦੀਪ ਦੀਪ ਕਈ ਵਾਰੀ ਆਉਂਦਾ, ਗੱਲਾਂ 'ਚ ਆਉਂਦਾ, ਸੀਨ 'ਚ ਆਉਂਦਾ, ਫੋਟੋਆਂ 'ਚ ਆਉਂਦਾ।
ਅੱਛਾ।
ਔਰ Daaro ਹੁੰਦੀ ਹੈ ਜਿਹੜੀ, ਉਹਦਾ ਕਰੈਕਟਰ ਆ ਜਿਹੜਾ, ਉਹ ਫੈਨ ਆ ਦੀਪ ਸਿੱਧੂ ਦਾ,
ਹੂੰ। ਅੱਛਾ।
ਅਤੇ ਇਸ ਕਰਕੇ ਜ਼ਿਕਰ ਵੀ ਆਉਂਦਾ ਕਿਸੇ, ਜਿੱਦਾਂ ਸ਼ਾਇਦ ਹਰਿੰਦਰ ਭੁੱਲਰ ਦੇ ਡਾਇਲੋਗ ਦੇ ਵਿੱਚ ਜ਼ਿਕਰ ਆ, ਕਿਉਂਕਿ ਉਹ ਇੱਕ ਪੋਲੀਟੀਸ਼ੀਅਨ ਦਿਖਾਇਆ, ਅਤੇ ਉਹ ਤੁਸੀਂ ਦੇਖੋਗੇ ਕਿ ਕਿਵੇਂ ਆਉਂਦਾ ਦੀਪ।
ਅੱਛਾ। ਹੂੰ ਹੂੰ ਹੂੰ। ਕਿਆ ਬਾਤ ਹੈ, ਮਤਲਬ ਮੈਨੂੰ ਬਹੁਤ ਅੱਛਾ ਲੱਗਾ। ਮੈਂ ਮੇਰੇ ਖਿਆਲ ਸੇ ਮੈਂ ਕਿਸੇ ਨੇ ਪਕੜਿਆ ਨਹੀਂ, ਪਤਾ ਨਹੀਂ ਮੈਂ ਪਕੜਿਆ ਇਕੱਲਾ, I don't know.
ਨਹੀਂ, ਸਾਰਿਆਂ ਨੇ ਨਹੀਂ ਉਹ ਪਕੜਿਆ।
ਸਾਰਿਆਂ ਨੇ ਨਹੀਂ ਪਕੜਿਆ।
ਵੈਸੇ ਸੱਚੀ ਮੁੱਚੀ ਹੀ ਕੁੱਲ ਦੇ ਟੈਟੂ ਬਣਿਆ ਹੋਇਆ ਦੀਪ ਦਾ।
ਹਾਂ। ਅੱਛਾ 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 ਅੱਛਾ।
ਹਾਂ, ਇਸ ਕਰਕੇ ਉਹ ਮੈਨੂੰ ਕਹਿੰਦੇ ਵੀ ਹੋਰਾਂ ਫਿਲਮਾਂ ਦੇ ਵਿੱਚ ਨਾ ਉਹ ਲੁਕਾਉਣਾ ਪੈਂਦਾ ਉਹ।
ਹਾਂਜੀ ਹਾਂਜੀ।
ਮੈਂ ਕਿਹਾ ਮੈਂ ਕਿਹਾ ਨਹੀਂ, ਇਹਦੇ 'ਚ ਨਹੀਂ ਲੁਕਾਉਣਾ, ਕਿਉਂਕਿ ਮੈਂ ਜਸਟੀਫਾਈ ਕਰੂੰਗਾ ਕਿ ਉਹ ਕਿਉਂ ਆ ਉਹਦੇ ਟੈਟੂ। ਜੀ
ਕਿਆ ਬਾਤ ਹੈ, ਬਹੁਤ ਵੱਡੀ ਗੱਲ ਹੈ ਜਦੋਂ ਇੱਕ ਬੰਦਾ ਦੁਨੀਆ ਤੋਂ ਚੱਲ ਜਾਂਦਾ, ਉਸ ਤੋਂ ਬਾਅਦ ਉਹਨੂੰ ਇੰਨੇ ਸਾਲਾਂ ਤੱਕ ਯਾਦ ਰੱਖਿਆ ਜਾਏ ਨਾ, ਉਹ ਬਹੁਤ ਵੱਡੀ ਗੱਲ ਹੁੰਦੀ ਹੈ।
ਬਿਲਕੁਲ ਬਿਲਕੁਲ ਜੀ, ਉਹ ਉਹ ਤਾਂ ਸਦੀਆਂ ਤੱਕ ਯਾਦ ਰਹੂਗਾ।
ਯਾਦ ਰੱਖਿਆ ਜਾਏ। Daaro ਦੀ ਗੱਲ ਕਰਦੇ ਹਾਂ। Daaro ਦੇ ਵਿੱਚ ਇੱਕ ਚੀਜ਼ ਮੈਂ ਪੜ੍ਹੀ ਸੀ, ਕੁਲ ਸਿੱਧੂ ਦਾ ਕਰੈਕਟਰ ਜਿਹੜਾ ਹੈਗਾ ਉਹਨਾਂ ਦਾ, ਉਹ ਉਹਨਾਂ ਲੋਕਾਂ ਦੇ ਵਿੱਚ ਵਿਚਰੇ ਨੇ, ਉਹਨਾਂ ਲੋਕਾਂ ਦੇ ਨਾਲ ਰਹੇ ਨੇ ਜਿਨ੍ਹਾਂ ਦੀ ਇਹ ਕਹਾਣੀ ਹੈ ਕਿਤੇ ਨਾ ਕਿਤੇ।
ਜੀ ਜੀ ਜੀ।
ਸੋ ਉਹਨਾਂ ਲੋਕਾਂ ਦੇ ਨਾਲ ਰਹਿਣਾ, ਖਾਣਾ ਪੀਣਾ, ਉੱਠਣਾ, ਉਹਨਾਂ ਦੀ ਜ਼ਿੰਦਗੀ ਜੀਣਾ ਕਿੰਨਾ ਮੁਸ਼ਕਿਲ ਉਹਨਾਂ ਲਈ ਲਿਆ ਸੀ, ਕਿ ਉਹ ਅੰਦਰੋਂ ਰੈਡੀ ਸੀ ਕੁਲ? ਐਂਡ ਜਦੋਂ ਉਹ ਬਾ- ਮਤਲਬ ਆਉਂਦੇ ਸੀ ਸੈੱਟ 'ਤੇ, ਕਿ ਉਹ ਬਿਲਕੁਲ ਤਿਆਰ ਸੀ? ਐਂਡ ਜਦੋਂ ਫਿਲਮ ਖਤਮ, ਸਾਡੀ ਵੈਬ ਸੀਰੀਜ਼ ਖਤਮ ਹੋਈ, ਕੀ ਉਹ ਉਸ ਕਰੈਕਟਰ ਤੋਂ ਨਿਕਲ ਗਏ?
ਅਸੀਂ ਦੇਖੋ, ਕੁੜੀਆਂ ਲਈ ਨਾ ਕਈ ਚੀਜ਼ਾਂ ਬਹੁਤ ਔਖੀਆਂ ਹੁੰਦੀਆਂ ਨੇ। ਬੇਸ਼ੱਕ ਤੁਹਾਡੇ ਇਹ ਘਰਾਂ ਤੋਂ ਚਾਰ ਘਰ ਛੱਡ ਕੇ ਹੀ ਕੋਈ ਰਹਿੰਦਾ ਹੋਵੇ, ਕੁੜੀਆਂ ਉਹਨੂੰ ਨਹੀਂ ਜਾਣਦੀਆਂ ਹੁੰਦੀਆਂ ਹਨ, ਮੁੰਡੇ ਜਾਣਦੇ ਹੁੰਦੇ ਆ, ਮੁੰਡੇ ਸਾਰਾ ਦਿਨ ਫਿਰਦੇ ਰਹਿੰਦੇ ਆ। ਹੁਣ ਇਹ ਬਠਿੰਡੇ ਦੀ ਕਹਾਣੀ ਆ, ਬਠਿੰਡੇ ਦਾ ਹੀ ਸਾਰਾ ਸੈਟਅਪ ਆ, ਬਠਿੰਡੇ ਦੀ ਹੀ ਲੋਕੇਸ਼ਨਾਂ 'ਤੇ ਸ਼ੂਟ ਕੀਤੀ ਆ। ਔਰ ਅਸੀਂ ਬਹੁਤ ਹੀ ਅਵਾਰਾ ਕਿਸਮ ਦੇ ਬੰਦੇ ਆ ਕਿ ਅਸੀਂ ਸਾਰਾ ਬਠਿੰਡਾ ਹੀ ਗਾਹਿਆ ਹੋਇਆ ਸੀ, ਸਾਰਾ ਬਠਿੰਡਾ ਸਾਈਕਲ 'ਤੇ ਵੀ ਗਾਹਿਆ ਹੋਇਆ, ਮੋਟਰਸਾਈਕਲ 'ਤੇ ਵੀ ਗਾਹਿਆ ਹੋਇਆ, ਕਾਰ 'ਤੇ ਵੀ ਗਾਹਿਆ, ਤੁਰ ਕੇ ਵੀ ਗਾਹਿਆ। ਮੈਨੂੰ ਉਹ ਲੋਕੇਸ਼ਨਾਂ ਵੈਸੇ ਹੀ ਬਹੁਤ ਪਸੰਦ ਨੇ, ਜਿੱਥੇ ਰੇਲਵੇ ਲਾਈਨਾਂ ਹੋਣ, ਬਸਤੀਆਂ ਹੋਣ, ਹੈ ਨਾ। ਉਹ ਮੈਨੂੰ ਸਾਰੇ ਲੋਕ ਵੀ ਪਸੰਦ ਨੇ, ਕਿਉਂਕਿ ਵੱਖ ਵੱਖ ਪਿੰਡਾਂ ਤੋਂ ਆ ਕੇ ਵਸੇ ਵੇ ਆ, ਕੁਛ ਯੂ ਪੀ ਤੋਂ ਆ ਕੇ ਵਸੇ ਵੇ ਆ, ਹੈ ਨਾ।
ਹੂੰ
ਉੱਥੇ ਨਸ਼ਾ ਨੁਸ਼ਾ ਕਰਨ ਵਾਲੇ, ਕ੍ਰਾਈਮ ਵੀ ਆ, ਲੜਾਈ ਪੜਾਈ ਵੀ ਹੁੰਦੀ ਰਹਿੰਦੀ ਆ। ਉਹ ਬਸਤੀਆਂ ਮੈਨੂੰ ਨਾ ਮੇਰੇ ਜਿਹੜੇ ਸਬਜੈਕਟ ਆ ਉਹਨਾਂ ਲਈ ਵਧੀਆ ਮੈਨੂੰ ਬੈਕਡਰੋਪ ਲੱਗਦੀਆਂ ਨੇ।
ਹੂੰ
ਜੋਰਾ ਵੀ ਉੱਥੇ ਹੀ ਸ਼ੂਟ ਕੀਤੀ ਸੀ, ਅਮਰਪੁਰਾ ਬਸਤੀ ਆ ਇੱਕ, ਉਹਦਾ ਇੱਥੋਂ ਤੱਕ ਉਹ ਬਸਤੀ ਨਾਲ ਮੇਰਾ ਇੰਨਾ ਕੁ ਪਿਆਰ ਆ ਕਿ ਮੈਂ ਇੱਕ ਫਿਲਮ ਦਾ ਟਾਈਟਲ ਵੀ ਰਜਿਸਟਰਡ ਕਰਵਾ ਰੱਖਿਆ, ਅਮਰਪੁਰਾ ਬਸਤੀ।
ਹੂੰ ਹੂੰ ਅੱਛਾ।
ਅਤੇ ਉੱਥੇ ਧੋਬੀਆਣਾ ਬਸਤੀ, ਧੱਕਾ ਬਸਤੀ, ਉਹ ਉਹਨਾਂ ਟਾਈਮਾਂ 'ਚ ਜਿਹੜੇ ਗੈਰ ਕਾਨੂੰਨੀ ਘਰ ਪਾਏ ਹੁੰਦੇ ਆ ਉਹਨੂੰ ਧੱਕਾ ਬਸਤੀ ਕਹਿ ਦਿੰਦੇ ਆ, ਵੀ ਧੱਕੇ ਨਾਲ ਹੀ ਬੈਠੇ ਆ ਲੋਕ।
ਹੂੰ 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 ਹੂੰ
ਅਤੇ ਉਹਨਾਂ ਸਾਰੀਆਂ ਬਸਤੀਆਂ ਦੀ ਕਹਾਣੀ ਆ ਇਹ। ਕੁੱਲ ਨੂੰ ਇੰਨਾ ਜ਼ਿਆਦਾ ਨਹੀਂ ਸੀ ਪਤਾ, ਪਰ ਉਹਨੂੰ ਫਿਰ ਮੈਂ ਦਿਖਾਇਆ ਕਿ ਜੋਰਾ ਦੇ ਵਿੱਚ ਉਹ, ਕਿਉਂਕਿ ਉਹਦਾ ਘਰ ਉਹਨਾਂ ਬਸਤੀਆਂ 'ਚ ਹੀ ਸੀਗਾ, ਕਿ ਆਹ ਇੱਦਾਂ ਲੋਕਾਂ ਦੀ ਕਹਾਣੀ ਹੈ ਇੱਦਾਂ, ਹੈ ਨਾ।
ਹੂੰ ਹੂੰ ਹੂੰ।
ਜਦੋਂ ਅਸੀਂ ਪਹਿਲੇ ਦਿਨ ਸ਼ੂਟ ਸ਼ੁਰੂ ਕੀਤਾ ਤਾਂ ਸਾਈਕਲ 'ਤੇ ਇਹਨੇ ਜਾਣਾ ਸੀਗਾ ਅਤੇ ਅਸੀਂ ਸਾਈਕਲ ਖੜ੍ਹਾ ਤਾ ਸਾਹਮਣੇ ਮੇਲ, ਅਤੇ ਉਹ ਕਹਿੰਦੀ ਜੀ ਕਿ ਸਾਈਕਲ ਤਾਂ ਮੈਨੂੰ ਲੇਡੀ ਦੇ ਦਿਓ।
ਮੇਲ।
ਮੈਂ ਕਿਹਾ ਨਾ ਨਾ ਨਾ, ਮੈਂ ਕਿਹਾ ਬੇਟਾ ਜੇ ਉਹਦੇ ਕੋਲੇ, Daaro ਕੋਲੇ ਸਾਈਕਲ ਲੇਡੀ ਲੈਣ ਦੀ ਪਾਵਰ ਹੋਵੇ ਫਿਰ ਤਾਂ ਜ਼ਿੰਦਗੀ ਉਹਦੇ ਲਈ ਸੌਖੀ ਆ।
ਹੂੰ ਬਿਲਕੁਲ।
ਅਸੀਂ ਉਹਨੂੰ ਜ਼ਿੰਦਗੀ ਉਹਦੇ ਪੈਰ ਪੈਰ 'ਤੇ ਔਖੀ ਦਿਖਾਉਣੀ ਆ ਕਿ ਉਹਦੇ ਕੋਲੇ ਇੰਨੀ ਕਪੈਸਿਟੀ ਵੀ ਨਹੀਂ ਕਿ ਉਹ ਲੇਡੀ ਸਾਈਕਲ ਖਰੀਦ ਸਕੇ। ਇਹ ਵੀ ਜਿਹੜਾ ਪੁਰਾਣਾ ਸਾਈਕਲ ਆ, ਹੋ ਸਕਦਾ ਉਹਦੇ ਪਿਓ ਦਾ ਹੋਵੇ, ਉਹੀ ਉਹ ਯੂਜ਼ ਕਰ ਰਹੀ ਆ।
ਹੂੰ ਹੂੰ ਹੂੰ
ਇਸ ਕਰਕੇ ਬਿੰਬ ਆ ਇੱਕ ਕਿ ਉਹ ਮਰਦਾਂ ਵਾਲਾ ਸਾਈਕਲ ਚਲਾਉਂਦੀ ਆ। ਉਸੇ ਸਾਈਕਲ ਦੀ ਫਿਰ ਉਹ ਜਿਹੜਾ ਤਕੋਣ ਜਿਹੀ ਹੁੰਦੀ ਆ, ਆਪਾਂ ਉਹਦੇ 'ਚ ਉਹ ਹਾਕੀ ਟੰਗ ਕੇ ਰੱਖਦੀ ਆ, ਕਿਉਂਕਿ ਉਹ ਬਚਪਨ 'ਚ ਹਾਕੀ ਖੇਡਦੀ ਵੀ ਰਹੀ ਆ। ਅਤੇ ਕਿਤੇ ਲੜਾਈ ਹੋ ਜਾਂਦੀ ਆ ਜਾਂ ਰਾਤ ਨੂੰ ਆਉਂਦੀ ਆ, ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਹਾਂ ਵੀ ਕੁੱਤੇ ਬਿੱਲੇ ਤੋਂ ਸੋਟੀ ਚਾਹੀਦੀ ਆ, ਉਹ ਤਾਂ ਹੁੰਦੀ ਆ ਉਹਦੇ ਕੋਲੇ।
ਹੂੰ ਹੂੰ ਹੂੰ
ਉੱਥੋਂ ਫਿਰ ਉਦੋਂ ਪਹਿਲਾਂ ਜਦੋਂ ਮੈਂ ਲਿਖੀ ਸੀਗੀ, ਕਰੋਨਾ ਦੇ ਵਿੱਚ ਲਿਖੀ ਸੀ, ਅਸੀਂ ਬੰਬੇ ਸੀਗੇ, ਮੈਂ ਇਹਨੂੰ ਸੁਣਾਈ ਸਾਰੀ ਕਹਾਣੀ ਵੀ ਆਹ ਗੱਲ ਆ, ਇਹਨੂੰ ਪੜ੍ਹਾਈ ਐਕਚੁਅਲੀ ਬਾਊਂਡ ਸਕ੍ਰਿਪਟ ਜਦੋਂ ਮੈਂ ਲਿਖ ਲਈ, ਇਹਨੂੰ ਕਢਾ ਕੇ ਲਿਆਇਆ ਮੈਂ ਕਾਪੀ ਉਹਦੀ।
ਹੂੰ ਹੂੰ
ਤਾਂ ਇਹ ਕੁਛ ਕਲਾਕਾਰ ਇੱਦਾਂ ਦੇ ਹੁੰਦੇ ਆ, ਉਹ ਐਕ ਡਾਇਰੈਕਟਰ ਦੇ ਕਲਾਕਾਰ ਹੁੰਦੇ ਆ, ਹੈ ਨਾ। ਇਹ ਵੀ ਡਾਇਰੈਕਟਰ ਦੀ ਕਲਾਕਾਰ ਆ, ਮਤਲਬ ਆਪਣਾ ਆਪ ਤੁਸੀਂ ਡਾਇਰੈਕਟਰ ਨੂੰ ਸੌਂਪ ਦੇਣਾ ਕਿ ਜੋ ਮਰਜ਼ੀ ਕਰਾ ਲਓ ਜੀ, ਬਸ ਜੋ ਤੁਸੀਂ ਕਹੋਗੇ ਉਹ ਮੈਂ ਕਰ ਦੂੰ। ਫਿਰ ਜਦੋਂ ਇਹਨੇ ਪੜ੍ਹੀ ਸਕ੍ਰਿਪਟ, ਫਿਰ ਇਹਨੂੰ ਗੈਟਅਪ ਦਿੱਤਾ, ਫਿਰ ਇਹਨੂੰ ਇਹ ਦੱਸ ਦੱਸੀ ਕਿ ਮੇਕਅਪ ਨਹੀਂ ਕਰਨਾ, ਮੇਕਅਪ ਆਰਟਿਸਟ ਸੱਦਣਾ ਹੀ ਨਹੀਂ ਸੈੱਟ 'ਤੇ।
ਮੇਕਅਪ
ਉੱਥੋਂ ਫਿਰ ਉਹਨੂੰ ਆਪੇ ਪਤਾ ਲੱਗ ਗਿਆ ਵੀ ਗੱਲ ਕਿੰਨੀ ਔਖੀ ਆ।
ਡੂੰਘੀ।
ਅਤੇ ਕੁੜੀਆਂ ਉਹਨੂੰ ਮੈਂ ਦਿਖਾਈਆਂ ਬਹੁਤ ਵਾਰੀ ਕਿ ਪੈਟਰੋਲ ਪੰਪ 'ਤੇ ਕੰਮ ਕਰਦੀਆਂ ਕੁੜੀਆਂ ਦੀ ਇਹ ਹੈਗੀ ਆ ਕਹਾਣੀ ਕਿ ਉਹ ਕੁੜੀ ਪੈਟਰੋਲ ਪੰਪ 'ਤੇ ਕੰਮ ਕਰਦੀ।
ਹੂੰ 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 ਹੂੰ
ਮੈਂ ਜਦੋਂ ਪਹਿਲੀ ਵਾਰੀ ਦੇਖੀ ਸੀ ਤਾਂ ਮੈਂ ਬੜਾ ਇਮੋਸ਼ਨਲ ਹੋ ਗਿਆ ਸੀ ਕਿ ਯਾਰ ਵਿਚਾਰੀ ਦਾ ਜ਼ਿੰਦਗੀ ਕਿਹੋ ਜਿਹੀ ਹੋਊਗੀ ਇਹਨੂੰ, ਹੈ ਨਾ। ਇਸ ਕਰਕੇ ਉਹ ਸਾਰਾ ਕੁਛ ਬਸ ਮਿਲਦਾ ਗਿਆ, ਕਰੈਕਟਰ, ਡਾਇਲੋਗ, ਫਿਰ ਤੁਹਾਡਾ ਘਰ ਜਦੋਂ ਤੁਸੀਂ ਰਹਿੰਦੇ ਹੋ ਜਿੱਥੇ, ਉੱਥੇ ਜਾਂਦੇ ਹੋ, ਜਿਹੜੇ ਲੋਕਾਂ ਨੂੰ ਮਿਲਦੇ ਹੋ, ਆਪਣੇ ਆਪ ਕਰੈਕਟਰ ਆ ਜਿਹੜਾ ਜਦੋਂ ਤੁਸੀਂ ਮਾਹੌਲ ਕ੍ਰੀਏਟ ਕਰਕੇ ਦੇ ਦਿੰਦੇ ਹੋ ਐਕਟਰ ਨੂੰ ਸਹੀ, ਤਾਂ ਹੋ ਜਾਂਦਾ।
ਹੂੰ ਹੂੰ ਹੁੰਦਾ ਰਹਿੰਦਾ। ਅ, ਤੁਸੀਂ ਗੱਲ ਕਹੀ ਕਿ ਰਾਤੀ ਆਉਣਾ, ਕੁੜੀ ਕੰਮ ਕਰਨਾ। ਅੱਜ ਦੇ ਟਾਈਮ 'ਚ ਨਾ ਅਗਰ ਕੋਈ ਵੀ ਕੁੜੀ ਹੋ, ਮੈਂ ਆਪਣੀ ਐਗਜ਼ਾਮਪਲ ਦੇ ਦਿੰਦੀ ਹਾਂ, ਜਿੱਦਾਂ ਮੈਂ ਸਕੂਟੀ 'ਤੇ ਜਾ ਰਹੀ ਹਾਂ, ਮੈਂ ਸ਼ਰਟ ਪਾਈ ਹੋਈ ਹੈ, ਮੂੰਹ ਢੱਕਿਆ ਹੋਇਆ, ਕਿਸੇ ਨੂੰ ਨਹੀਂ ਪਤਾ ਲੱਗਦਾ ਕੁੜੀ ਹੈ ਕਿ ਮੁੰਡਾ ਹੈ, ਮੁੰਡਿਆਂ ਵਾਲੀ ਸ਼ਰਟ ਪਾਉਂਦੇ ਹਾਂ ਅਸੀਂ, ਹੈ ਨਾ।
ਜੀ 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 ਜੀ
ਅਤੇ ਲੇਕਿਨ ਉਹਨਾਂ ਨੂੰ ਸਿਰਫ ਅੱਖਾਂ ਤੋਂ ਪਹਿਚਾਣ ਆ ਜਾਂਦੀ ਕਿ ਕੁੜੀ ਹੈਗੀ ਹੈਗੀ ਹੈ, ਅਤੇ ਉਹ ਮੁੰਡੇ ਜ਼ਰੂਰ ਤੁਹਾਨੂੰ ਛੇੜ ਕੇ ਜਾਂਦੇ, ਦੇਖ ਕੇ ਜਾਂਦੇ, ਘੂਰ ਕੇ ਜਾਂਦੇ।
ਜੀ ਜੀ
ਅੱਜ ਦਾ ਟਾਈਮ ਇੱਦਾਂ ਦਾ ਹੈ ਕਿ ਕੁੜੀਆਂ ਦਾ ਰਾਤੀ ਕੰਮ ਕਰਨਾ it means is equal to ਕਿ ਉਹ ਕਿਤੇ ਨਾ ਕਿਤੇ ਗਲਤ ਹੈਗੀ ਹੈ।
ਹੂੰ।
ਆਹ ਸੋਚ ਹੋ ਗਈ ਸੁਸਾਇਟੀ ਦੀ।
ਉਹਨੇ ਲੋਕਾਂ ਨੂੰ ਲੱਗਦਾ, ਇਹ ਲੋਕਾਂ ਨੂੰ ਲੱਗਦਾ ਕਿ ਜਿਹੜੀ ਕੁੜੀ ਰਾਤਾਂ ਨੂੰ ਤੁਰੀ ਫਿਰਦੀ ਆ ਉਹ ਸ਼ਾਇਦ ਗਲਤ ਹੀ ਆ। ਈਵਨ ਕਿ ਇਹ ਇੱਕ ਵਾਰੀ ਕੀ ਹੁੰਦਾ ਕਿ ਇਹਦੀ ਦਿਨ ਦੀ ਡਿਊਟੀ ਹੁੰਦੀ ਆ, ਇੱਕ ਵਾਰੀ ਕੀ ਹੁੰਦਾ ਕਿ ਇੱਕ ਜਿਹੜਾ ਮੁੰਡਾ ਨੌਕਰੀ ਕਰਦਾ ਹੁੰਦਾ ਉਹ ਕਹਿੰਦਾ ਵੀ ਅੱਜ ਮੈਨੂੰ ਕੋਈ ਕੰਮ ਆ ਅਤੇ ਬਾਰਾਂ ਵਜੇ ਰਾਤ ਤੱਕ ਤੂੰ ਡਿਊਟੀ ਕਰ ਲਈ।
ਹੂੰ ਹੂੰ
ਇਹ ਕਹਿੰਦੀ ਵੀ ਠੀਕ ਆ। ਤਾਂ ਉਹ ਰਾਤ ਦੇ ਮਤਲਬ ਇਹ ਇਹਨੇ ਪੇਪਰ ਦੇਣੇ ਹੁੰਦੇ ਆ ਪਲੱਸ ਟੂ ਦੇ ਪ੍ਰਾਈਵੇਟ, 'ਤੇ ਪੜ੍ਹੀ ਜਾਂਦੀ ਹੁੰਦੀ ਆ ਅਤੇ ਇੰਨੇ ਨੂੰ ਦੋ ਬੰਦੇ ਆ ਜਾਂਦੇ ਆ ਦਾਰੂ ਪੀਤੀ ਦੇ ਵਿੱਚ, ਉਹ ਤੇਲ ਪਵਾਉਂਦੇ ਆ ਅਤੇ ਇਹਦੇ ਨਾਲ ਬਦਤਮੀਜ਼ੀ ਕਰਦੇ ਆ, ਇਹ ਲੜਦੀ ਆ ਉਹਨਾਂ ਨਾਲ।
ਹੂੰ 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 ਹੂੰ
ਉਹ ਮੁੜ ਕੇ ਜਦੋਂ ਇਹ ਬਾਰਾਂ ਵਜੇ ਜਾਂਦੀ ਆ ਘਰ ਨੂੰ ਤਾਂ ਉਹ ਫਿਰ ਰਾਹ 'ਚ ਫਿਰ ਇਹਨੂੰ ਘੇਰ ਲੈਂਦੇ ਆ, ਹੈ ਨਾ, ਫਿਰ ਇਹ ਉਹਨਾਂ ਨਾਲ ਲੜਦੀ ਆ।
ਹੂੰ ਫਿਰ ਅੱਛਾ,
ਤਾਂ ਉਹ ਇੱਕ ਇਹ ਗੱਲ ਵੀ ਦਿਖਾਈ ਆ ਕਿ ਲੋਕ ਪਹਿਲਾਂ ਤਾਂ ਤੁਹਾਨੂੰ ਇਹ ਸਮਝਦੇ ਆ ਵੀ ਜੇ ਤੂੰ ਰਾਤ ਦਾ ਕੰਮ ਕਰਦੇ ਆ ਤੁਸੀਂ, ਤਾਂ ਉਹ ਬੜਾ ਡਾਇਲਾਗ ਆ ਉੱਥੇ ਇੱਕ, ਜਦੋਂ ਬਾਅਦ 'ਚ ਉਹ ਭਜਾ ਦਿੰਦੇ ਆ ਉਹਨਾਂ ਨੂੰ ਅਤੇ ਉਹ ਚਾਚਾ ਜਿਹੜਾ ਉੱਥੇ ਚੌਕੀਦਾਰੀ ਕਰਦਾ ਹੁੰਦਾ ਆਪਣੇ ਦੀ ਪੈਟਰੋਲ ਪੰਪ ਦੀ, ਉਹ ਇਹਨੂੰ ਪੁੱਛਦਾ, ਕਹਿੰਦਾ ਵੀ ਕੀ ਕਹਿੰਦੇ ਸੀ ਪੁੱਤ?
ਗਲਤ। ਹੂੰ
ਅਤੇ ਉਹ ਡਾਇਲਾਗ ਬੜਾ ਮਤਲਬ ਉਹ ਇੱਕ ਤਰ੍ਹਾਂ ਨਾਲ ਜ਼ਾਲਮ ਡਾਇਲਾਗ ਆ ਉਹ, ਮਤਲਬ ਅੱਖਾਂ ਭਰੀਆਂ ਇਹਦੀਆਂ, ਰੋਣਾ ਰੋਕਦੀ ਆ। ਕਹਿੰਦੀ, ਕਹਿੰਦੇ ਸੀ ਤੂੰ ਮਰਦਾਂ ਵਾਂਗੂ ਖੜ੍ਹ ਕੇ ਰਾਤ ਨੂੰ ਕੰਮ ਕਿਉਂ ਕਰਦੀ ਆਂ, ਔਰਤ ਵਾਂਗੂ ਲੀੜੇ ਲਾਹ ਕੇ ਮੰਜੇ 'ਤੇ ਕਿਉਂ ਨਹੀਂ ਪੈ ਜਾਂਦੀ? ਮਤਲਬ ਬੰਦਾ ਮਰਦ ਇਹ ਸਮਝਦਾ ਕਿ ਔਰਤ ਦਾ ਤਾਂ ਇੱਕੋ ਹੀ ਕੰਮ ਆ, ਹੈ ਨਾ, ਜੇ ਰਾਤ ਨੂੰ ਅਤੇ ਮ ਉਹ ਮਤਲਬ ਉਹਨੂੰ ਮਰਦਾਂ ਵਾਂਗੂ ਖੜ੍ਹੇ ਖੜ੍ਹੀ ਨੂੰ ਕੋਈ ਮਿਹਨਤ ਦਾ ਕੰਮ ਕਰਨਾ ਜਿਹੜਾ ਉਹ ਉਹਨੂੰ ਬਰਦਾਸ਼ਤ ਨਹੀਂ ਗਾ।
ਤੁਹਾਨੂੰ ਲੱਗਦਾ ਅੱਜ ਦੇ ਟਾਈਮ 'ਚ ਇਹ ਵੀ ਬਰਦਾਸ਼ਤ ਨਹੀਂ ਹੈ, ਇੱਕ ਘਰ ਦੇ ਵਿੱਚ ਜਿੱਦਾਂ ਮੀਆਂ ਬੀਬੀ ਹੈ, ਮੀ ਜਿਹੜੀ ਬੀਵੀ ਹੈ ਮਰਦ ਤੋਂ ਜ਼ਿਆਦਾ ਕਮਾਉਂਦੀ ਹੋਵੇ, ਉਹ ਵੀ ਬਰਦਾਸ਼ਤ ਨਹੀਂ ਕਰ ਪਾਉਂਦਾ?
ਉਹ ਤਾਂ ਹਮੇਸ਼ਾ ਹੀ ਹੈ, ਤਾਂ ਕੰਪਲੈਕਸ ਆ ਮਰਦ ਨੂੰ, ਕਮਾਉਂਦੀ ਹੀ ਨਹੀਂ, ਮਤਲਬ ਕਿਸੇ ਵੀ ਤਰੀਕੇ ਨਾਲ ਉਹਦਾ ਨਾਂ ਬਣ ਜੇ, ਕਲਾ 'ਚ ਬਣ ਜੇ।
ਹੂੰ
ਇੱਕ ਬੜੀ ਮਸ਼ਹੂਰ ਫਿਲਮ ਆ ਅਭਿਮਾਨ, ਅਮਿਤਾਭ ਬੱਚਨ ਅਤੇ ਜਇਆ ਭਾਦੁੜੀ ਦੀ। ਉਹਦੇ ਵਿੱਚ ਐਂ ਹੁੰਦਾ ਕਿ ਉਹ ਗਾਇਕ ਹੁੰਦਾ ਪਹਿਲਾਂ ਅਮਿਤਾਭ, ਅਤੇ ਬੜੀ ਉਹਦੀ ਮਤਲਬ ਪ੍ਰਸਿੱਧੀ ਹੁੰਦੀ ਹੈ, ਅਤੇ ਉਹ ਵਿਆਹ ਕਰਾ ਲੈਂਦਾ ਜਇਆ ਨਾਲ, ਅਤੇ ਜਇਆ ਵੀ ਗਾਇਕਾ ਹੁੰਦੀ ਹੈ, ਅਤੇ ਉਹ ਜਇਆ ਉਹ ਤੋਂ ਵੀ ਵੱਡੀ ਬਣ ਜਾਂਦੀ ਹੈ।
ਹੂੰ
ਅਤੇ ਮਤਲਬ ਇੱਕ ਪ੍ਰੋਗਰਾਮ ਦੇ ਵਿੱਚ ਜਦੋਂ ਬਾਹਰ ਨਿਕਲਦੇ ਆ ਤਾਂ ਉਹ ਆਟੋਗ੍ਰਾਫ ਲੈਣ ਵਾਲੇ ਜਿਹੜੇ ਲੋਕ ਨੇ ਉਹ ਉਹਦੇ ਕੰਨੀ ਚਲੇ ਜਾਂਦੇ ਆ, ਅਤੇ ਉਹ ਬੰਦਾ ਉਹ ਮਾਨਸਿਕ ਤੌਰ 'ਤੇ ਹਿੱਲ ਜਾਂਦਾ ਇਸ ਗੱਲ 'ਤੇ, ਹੈ ਨਾ।
ਹੂੰ ਹੂੰ ਹੂੰ
ਉਹ ਫਿਰ ਉਹ ਮਤਲਬ ਇਹ ਇਹ ਤਾਂ ਹੈਗਾ ਹੀ ਆ ਕਿ ਮਰਦ ਚਾਹੁੰਦਾ ਹੀ ਐਂ ਆ ਕਿ ਮੇਰਾ ਜਿਹੜਾ ਹੈਗਾ ਨਾਂ ਉੱਪਰ ਹੋਵੇ, ਹੈ ਨਾ।
ਹੂੰ ਹੂੰ
ਆਪਾਂ ਐਂ ਚਾਹੁੰਦੇ ਹਾਂ ਵੀ ਫਲਾਨਾ ਸਿੰਘ ਫਲਾਨੀ ਕੌਰ, ਉਹ ਕੌਰ ਉੱਪਰ ਨਹੀਂ ਆਉਣਾ ਚਾਹੀਦਾ। ਊਂ ਸਾਡੇ ਮਤਲਬ ਆਪਾਂ ਲੱਖ ਕਹੀ ਜਾਈਏ ਕਿ ਅਸੀਂ ਕੁੜੀਆਂ ਨੂੰ ਐਂ ਚਾਹੁੰਦੇ ਹਾਂ, ਅਸੀਂ ਐਂ ਚਾਹੁੰਦੇ ਹਾਂ, ਸਾਡੇ ਸਿੱਖ ਧਰਮ 'ਚ ਜਾਂ ਸਾਡੇ ਹਿੰਦੂ ਧਰਮ 'ਚ ਕੁੜੀਆਂ ਨੂੰ ਬਹੁਤ ਅਸੀਂ ਸਤਿਕਾਰ ਦਿੰਦੇ ਹਾਂ, ਪਰ ਅਸੀਂ ਉਹਨਾਂ ਦਾ ਨਾਂ ਸਾਡੇ ਤੋਂ ਉੱਪਰ ਆਵੇ ਬਰਦਾਸ਼ਤ ਨਹੀਂ ਕਰਦੇ।
ਹੂੰ ਹੂੰ ਨਹੀਂ ਕਰ ਅ, ਤੁਸੀਂ ਇੱਦਾਂ ਦੇ ਰਾਈਟਰ, ਮੈਂ ਨਾ ਜਿੱਦਾਂ ਬੜੇ ਸਾਰੇ ਇੱਦਾਂ ਹੋ ਜਾਂਦਾ ਨਾ, ਅੱਜ ਕੱਲ੍ਹ ਪੰਜਾਬੀ ਇੰਡਸਟਰੀ 'ਚ ਵੀ ਚੱਲਦਾ ਪਿਆ ਕਿ ਇਹ ਮੇਰੀ ਸਕ੍ਰਿਪਟ ਚੋਰੀ ਹੋ ਗਈ, ਇਹ ਮੈਂ ਸਕ੍ਰਿਪਟ ਬਣਾਈ ਸੀ, ਇਹ ਮੇਰਾ ਗਾਣਾ ਚੋਰੀ ਹੋ ਗਿਆ।
ਜੀ।
ਲੇਕਿਨ ਜੋ ਤੁਸੀਂ ਬਣਾਉਂਦੇ ਹੋ, ਗਿੱਲ ਸਾਹਿਬ ਬਣਾਉਂਦੇ, ਉਹ ਨਾ ਕਦੀ ਕਾਪੀ ਹੋ ਸਕਦਾ, ਨਾ ਚੋਰੀ ਹੋ ਸਕਦਾ, ਨਾ ਕੋਈ ਸੋਚ ਸਕਦਾ।
ਨਾ ਹੀ ਕਿਸੇ ਦਾ ਮਤਲਬ ਹੀ ਨਹੀਂ ਕੋਈ ਚੋਰੀ ਕਰ ਲੂ। ਮੈਨੂੰ ਕਹਿੰਦੇ ਹੁੰਦੇ ਆ ਕਈ ਕਿ ਕਿਸੇ ਨੂੰ ਸੁਣਾ ਨਾ ਤੁਸੀਂ, ਕਈ ਵਾਰੀ ਮੈਂ ਰਜਿਸਟਰਡ ਨਹੀਂ ਹੁੰਦੀ ਕਹਾਣੀ ਫਿਰ ਵੀ ਸੁਣਾ ਦਿੰਦਾ, ਜਾਂ ਟਾਈਟਲ ਵੀ ਕਈ ਵਾਰੀ ਰਜਿਸਟਰਡ ਨਹੀਂ ਹੁੰਦਾ ਮੈਂ ਬੋਲ ਦਿੰਦਾ। ਤਾਂ ਮੈਂ ਇਹੀ ਕਹਿੰਦਾ ਹੁੰਦਾ ਮੈਂ ਯਾਰ ਮੇਰੀ ਕਹਾਣੀ ਕੋਈ ਨਹੀਂ ਚੋਰੀ ਕਰਦਾ, ਕਿਉਂਕਿ ਉਹ ਕਿਸੇ ਤੋਂ ਬਣਨੀ ਨਹੀਂ, ਉਹਦੇ 'ਤੇ ਫਿਲਮ ਮੈਂ ਹੀ ਬਣਾਉਣੀ ਹੈ।
ਹੂੰ
ਇਹ ਚੋਰੀ ਤਾਂ ਕਮੇਡੀ ਕਮੂਡੀ ਫਿਲਮਾਂ ਹੁੰਦੀਆਂ ਹੁੰਦੀਆਂ, ਕਿਉਂਕਿ ਉਹ ਗਾਹਾਂ ਪਤਾ ਨਹੀਂ ਕਿੱਥੋਂ ਚੋਰੀ ਹੋ ਕੇ ਆਈਆਂ ਹੁੰਦੀਆਂ। ਜਿਹੜਾ ਇਹ ਕਹਿ ਰਿਹਾ ਹੁੰਦਾ ਮੇਰੀ ਫਿਲਮ ਆ, ਉਹਨੇ ਵੀ ਅਸਲ 'ਚ ਉਹ ਚੋਰੀ ਕੀਤੀ ਹੁੰਦੀ ਹੈ।
ਹੂੰ
ਇਸ ਕਰਕੇ ਉਹ ਮੈਨੂੰ ਪਤਾ ਇਹਨਾਂ ਦਾ, ਉਹੋ ਜਿਹੇ ਨਾਂ ਹੁੰਦੇ ਆ ਜਿਹੜੇ ਬਾਜੇ ਢੋਲਕੀਆਂ, ਇਹੋ ਜਿਹੇ ਨਾਂ ਹੁੰਦੇ ਆ, ਉਹ ਚੋਰੀ ਚੂਰੀ ਹੋ ਜਾਂਦੇ ਆ।
ਹਾਂ ਹਾਂ
ਹੁਣ ਸਾਡੀ ਕਿਸੇ ਨੇ Daaro ਮੰਨ ਲਓ ਕਿਹਨੇ ਬਣਾਉਣੀ ਆ Daaro, ਨਾ ਕੋਈ ਸੋਚ ਸਕਦਾ ਨਾ ਬਣਾ ਸਕਦਾ, ਚੋਰੀ ਕਰਕੇ ਕੀ ਕਰੂਗਾ?
ਹੂੰ
ਇਸ ਕਰਕੇ ਪਤਾ ਹੀ ਆ ਤੁਹਾਨੂੰ ਬਸ।
ਕਈ ਵਾਰ ਕਹਿੰਦੇ ਨਾ ਕਿ ਇੱਦਾਂ ਦੀ ਅੱਜ ਕੱਲ੍ਹ ਜੋ ਸਾਡੀ ਯੂਥ ਹੈ ਨਾ, ਅਸੀਂ ਜੋ ਦੇਖਦੇ ਹਾਂ ਅੱਜ ਦੇ ਟਾਈਮ 'ਚ ਓ ਟੀ ਟੀ ਦਾ ਪਲੈਟਫਾਰਮ ਜਿਹੜਾ ਆ ਗਿਆ, ਅਸੀਂ ਅੱਛਾ ਸਬਜੈਕਟ ਲੱਭਦੇ ਹਾਂ।
ਜੀ ਜੀ
ਮੈਂ ਐਗਜ਼ਾਮਪਲ ਇੱਕ ਫਿਲਮ ਦਾ ਲਾਪਤਾ ਲੇਡੀਜ਼ ਹੋ ਜਾਏ, ਠੀਕ ਹੈ, ਇੱਦਾਂ ਦੀ ਫਿਲਮਾਂ ਦੇਖਣਾ ਚਾਹੁੰਦੇ ਹਾਂ, ਕਾਰਵਾਂ ਹੋ ਜਾਏ, ਹੈ ਨਾ, ਜੋ ਕਰੈਕਟਰ ਬੇਸ ਹੋਵੇ, ਜੋ ਸਟੋਰੀ ਬੇਸ ਹੋਵੇ।
ਜੀ ਜੀ ਬਿਲਕੁਲ
ਸਾਨੂੰ ਕਿਸੇ ਵੱਡੇ ਕਲਾਕਾਰ ਦੀ ਲੋੜ ਨਹੀਂ, ਸਾਨੂੰ ਸਟੋਰੀ ਨਾਲ ਪਿਆਰ ਜੋ ਸਾਡੀ ਜ਼ਿੰਦਗੀ ਚੇਂਜ ਕਰ ਦੇ।
ਬਿਲਕੁਲ। ਹੁਣ ਸਟੋਲਨ ਆਈ ਹੈ ਜਿਵੇਂ, ਬਹੁਤ ਕਮਾਲ ਦੀ ਫਿਲਮ ਆ ਉਹ।
ਹਾਂ ਹੂੰ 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 ਸੋ Daaro ਵੀ ਮੈਨੂੰ ਲੱਗਦਾ ਇੱਦਾਂ ਦੀ ਹੈ ਜੋ ਲੋਕ ਜਿਨ੍ਹਾਂ ਨੂੰ ਕਰੈਕਟਰ ਨਾਲ ਪਿਆਰ ਹੋ ਜਾਊ।
ਹਾਂਜੀ, ਇਹ ਗੱਲ ਸਹੀ ਹੈ ਤੁਹਾਡੀ। ਬਿਲ ਬਿਲਕੁਲ ਉਸੇ ਹੀ ਜਨਰ ਦੀ ਫਿਲਮ ਹੈ ਇਹ, ਇਸੇ ਕਰਕੇ ਇਹਨੂੰ ਛੇ ਭਾਸ਼ਾਵਾਂ 'ਚ ਡੱਬ ਕੀਤਾ ਗਿਆ, ਤਮਿਲ, ਤੇਲਗੂ, ਮਲਿਆਲਮ, ਹਿੰਦੀ, ਅੰਗਰੇਜ਼ੀ, ਹੈ ਨਾ, ਪੰਜਾਬੀ 'ਚ ਤਾਂ ਚਲੋ ਬਣਾਈ ਹੈ।
ਹੂੰ
ਕਿਉਂਕਿ ਸਿਨੇਮਾ ਦੀ ਕੋਈ ਵੀ ਭਾਸ਼ਾ ਨਹੀਂ ਹੁੰਦੀ, ਸਿਨੇਮਾ ਇੱਕ ਆਪਣੀ ਹੀ ਭਾਸ਼ਾ ਹੁੰਦੀ ਹੈ ਸਿਨੇਮਾ ਦੀ। ਸਿਨੇਮਾ ਇੱਕ ਇਹੋ ਜਿਹੀ ਚੀਜ਼ ਆ ਕਿ ਜੇ ਤੁਸੀਂ ਉਹਨੂੰ ਮਿਊਟ ਵੀ ਕਰਦੇ ਹੋ ਨਾ, ਤਾਂ ਵੀ ਤੁਸੀਂ ਦੇਖ ਸਕੋ।
ਕਿਆ ਬਾਤ, ਬਹੁਤ ਵਧੀਆ।
ਮੈਂ ਤੁਹਾਨੂੰ ਮਿਊਟ ਕਰਕੇ ਲਾ ਦਿੰਦਾ Daaro, ਤੁਸੀਂ ਉਹੀ ਦੇਖੀ ਜਾਓਗੇ, ਹੈ ਨਾ। ਜਦੋਂ ਹੁਣ ਕਮੇਡੀ ਫਿਲਮਾਂ ਜਿਹੜੀਆਂ ਪੰਚਸ 'ਤੇ ਹੀ ਆਧਾਰਿਤ ਹੁੰਦੀਆਂ, ਉਹਨੂੰ ਕਮੇ ਉਹਨੂੰ ਮਿਊਟ ਕਰਕੇ ਕਿਵੇਂ ਦੇਖੋਗੇ?
ਨਹੀਂ ਦੇਖ ਸਕਦੇ।
ਕਿਉਂਕਿ ਉਹ ਤਾਂ ਸਾਰਾ ਕੁਛ ਬੋਲਣ ਦੇ ਰਾਹੀਂ ਹੈ। ਸਿਨੇਮਾ ਇਕੱਲਾ ਬੋਲਣ ਦੇ ਰਾਹੀਂ ਨਹੀਂ ਗਾ।
ਹੂੰ
ਸਿਨੇਮੇ ਕੋਲੇ ਲਾਈਟਿੰਗ ਆ, ਸਿਨੇਮੇ ਕੋਲੇ ਸੈੱਟ ਨੇ, ਸਿਨੇਮੇ ਕੋਲੇ ਬੈਕਗਰਾਊਂਡ ਮਿਊਜ਼ਿਕ ਆ, ਸਿਨੇਮੇ ਕੋਲੇ ਗਾਣੇ ਨੇ, ਸਿਨੇਮੇ ਕੋਲੇ ਐਕਟਿੰਗ ਆ, ਸਿਨੇਮੇ ਕੋਲੇ ਬਹੁਤ ਚੀਜ਼ਾਂ ਨੇ ਭਾਵ ਪ੍ਰਗਟ ਕਰਨ ਨੂੰ।
ਹੂੰ ਹੂੰ ਹੂੰ
ਸਾਡੇ ਪੰਜਾਬੀ ਸਿਨੇਮੇ ਦੀ ਜਿਹੜੇ ਦੀ ਉਹ ਸਿਨੇਮਾ ਹੈ ਹੀ ਨਹੀਂ ਵੈਸੇ, ਉਹ ਉਹਦੀ ਪ੍ਰੋਬਲਮ ਹੀ ਇਹ ਹੈ ਕਿ ਉਹ ਸਾਰਾ ਵੋਕਲ ਆ, ਮਤਲਬ ਬੋਲੇ ਦੇ ਰਾਹੀਂ।
ਹੂੰ ਹੂੰ
ਮਤਲਬ ਕੋਈ ਬੰਦਾ ਮੈਨੂੰ ਮਿਲਿਆ ਇੱਕ ਵਾਰੀ ਹਿੰਦੀ ਬੰਬੇ, ਮਤਲਬ ਉਹ ਕਹਿੰਦਾ ਆਪਕੀ ਫਿਲਮੇਂ ਬੋਲਤੀ ਬਹੁਤ ਹੈ, ਮਤਲਬ ਕਹਿੰਦਾ ਮੇਰਾ ਤਾਂ ਦਸ ਮਿੰਟ ਮੇਂ ਸਰ ਦਰਦ ਹੋਣੇ ਲਗਾ ਕਿ ਹਰ ਕੋਈ ਬੋਲ ਹੀ ਰਹਾ ਹੈ।
ਹੂੰ
ਹੁਣ ਜਿਵੇਂ ਆ ਵਿਆਹ ਦਾ ਕੋਈ ਸਿਚੁਏਸ਼ਨ ਹੁੰਦੀ ਆ, ਉੱਥੇ ਪੰਜ ਕਰੈਕਟਰ ਹੁੰਦੇ ਆ, ਹਰੇਕ ਹੀ ਪੰਚ ਮਾਰੀ ਜਾਂਦਾ ਹੁੰਦਾ ਉੱਤੋਂ ਦੀ ਉੱਤੋਂ, ਔਰ ਫਿਰ ਹਰੇਕ ਨੂੰ ਇਹ ਹੁੰਦਾ ਵੀ ਲਾਸਟ ਡਾਇਲੋਗ ਮੇਰਾ ਹੋਵੇ, ਕਿ ਮੇਰੇ 'ਤੇ ਸੀਨ ਖਤਮ ਹੋਵੇ, ਮੇਰੀ ਕੋਈ ਬੇਇੱਜ਼ਤੀ, ਕਿਉਂਕਿ ਉਹ ਇੱਕ ਦੂਜੇ ਦੀ ਬੇਇੱਜ਼ਤੀ ਕਰ ਰਹੇ ਹੁੰਦੇ ਆ ਕਿ ਮੇਰੀ ਕੋਈ ਬੇਇੱਜ਼ਤੀ ਨਾ ਕਰੇ, ਹੈ ਨਾ।
ਬਿਲਕੁਲ। ਹੂੰ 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 ਨਾ ਬਿਲਕੁਲ। ਹੂੰ
ਇਹ ਸਾਰਾ ਕੁਛ ਆ ਜਿਹੜਾ, ਇਹ ਸਿਨੇਮਾ ਨਹੀਂ ਗਾ, ਇਹ ਤਾਂ ਮਤਲਬ ਇੱਕ ਬਹੁਤ ਹੀ ਹਲਕੇ ਲੈਵਲ ਦੀ ਇੱਕ ਸਟੇਜ ਕਮੇਡੀ ਹੁੰਦੀ ਹੈ ਨਾ, ਜਿਵੇਂ ਪਾਕਿਸਤਾਨੀ ਪਲੇ, ਉਹਨਾਂ 'ਚ ਵੀ ਇੱਕ ਦੂਜੇ ਦੀ ਬੇਇੱਜ਼ਤੀ ਹੋਈ ਕਰਦੇ ਹੁੰਦੇ ਆ ਉਹ, ਵੀ ਤੇਰਾ ਮੂੰਹ ਆਏਂ ਆ, ਤੇਰਾ ਫਲਾਨਾ ਆਏਂ ਆ, ਤੇਰਾ ਉਹ ਆਏਂ ਆ, ਉਹੀ ਕਰੀ ਜਾਂਦੇ ਆ।
ਹੂੰ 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 ਹੂੰ
ਸਿਨੇਮਾ ਬਹੁਤ ਗਾਹਾਂ ਦੀ ਗੱਲ ਆ, ਬਹੁਤ ਗਹਿਰੀ ਗੱਲ ਆ। ਸਿਨੇਮਾ ਐਂ ਨਹੀਂ ਸਮਝ ਆਉਂਦਾ ਨਾ ਹੀ ਐਡੀ ਛੇਤੀ। ਤੁਸੀਂ ਐਵੇਂ ਤੁਹਾਨੂੰ ਲੱਗਦਾ ਕਿ ਕੋਈ ਹੱਸਣ ਲਈ ਫਿਲਮ ਬਣਾ ਲਈ, ਠੀਕ ਆ ਯਾਰ, ਕਮੇਡੀ ਕਮੇਡੀ ਤਾਂ Daaro 'ਚ ਵੀ ਆ, ਗੱਲਾਂ ਉਹਦੇ 'ਚ ਵੀ ਇਹੋ ਜਿਹੀਆਂ ਨੇ ਜਿਨ੍ਹਾਂ 'ਤੇ ਹਾਸਾ ਆਊਗਾ, ਪਰ ਉਹ ਗੱਲ ਆ ਕੋਈ, ਉਹਦਾ ਮਤਲਬ ਆ ਕਿ ਸਿਰਫ ਹਸਾਉਣ ਲਈ ਉਹ ਗੱਲ ਨਹੀਂ ਹੁੰਦੀ। ਇਸ ਕਰਕੇ ਉਹ ਆਪਦਾ ਵਿਚਾਰਾ ਢੋਲ ਘੁਮਾਈ ਜਾਂਦੇ, ਉਹਨਾਂ ਨੂੰ ਪੈਸੇ ਪੂਸੇ ਚੰਗੇ ਕਮਾ ਲੈਂਦੇ ਆ। ਲੋਕ ਸਾਡੇ ਉਹੋ ਜਿਹੀਆਂ ਫਿਲਮਾਂ ਨੂੰ ਵੱਧ ਦੇਖਦੇ ਆ ਵੈਸੇ, ਅਤੇ ਫੇਸਬੁੱਕ 'ਤੇ ਆ ਕੇ ਇਸ ਗੱਲ ਦਾ ਪਿੱਟ ਪਟੂਆ ਵੀ ਬਹੁਤ ਕਰਦੇ ਆ ਕਿ ਪੰਜਾਬੀ 'ਚ ਚੰਗਾ ਸਿਨੇਮਾ ਨਹੀਂ ਬਣ ਰਿਹਾ।
ਹੂੰ ਹੂੰ ਹੂੰ
ਦੇਖਣ ਆਪ ਮਾੜਾ ਸਿਨੇਮਾ ਜਾਂਦੇ ਆ, ਉਹਨਾਂ ਨੂੰ ਕਰੋੜਾਂ ਕਮਾਈ ਦੇ ਦਿੰਦੇ ਆ।
ਹੂੰ ਬਿਲਕੁਲ, ਮਤਲਬ ਆਡੀਅੰਸ ਨਾਲ ਤੁਹਾਨੂੰ ਕਿਤੇ ਨਾ ਕਿਤੇ ਸ਼ਿਕਵਾ ਹੈਗੀ ਹੈ।
ਬਿਲਕੁਲ ਆਡੀਅੰਸ ਨਾਲ ਹੀ ਸ਼ਿਕਵਾ ਜੀ ਮੈਨੂੰ, ਆਡੀਅੰਸ ਇਹਨਾਂ ਦੀਆਂ ਫਿਲਮਾਂ ਦੇਖਣੋਂ ਹਟ ਜੇ, ਨਹੀਂ ਬਣਨਗੀਆਂ।
ਬਿਲਕੁਲ ਬਿਲਕੁਲ।
ਮੈਂ ਦੇਖਿਆ ਪਿੱਛੇ ਜਿਹੇ ਇੱਕ ਫਿਲਮ ਆਈ, ਉਹਦੀ ਕਿਸੇ ਫਿਲਮ ਦਾ ਉਹ ਦੂਜਾ ਪਾਰਟ ਸੀ, ਅਤੇ ਉਹਨੂੰ ਕੋਈ ਦੇਖ ਕੇ ਆਇਆ ਬੰਦਾ ਅਤੇ ਉਹ ਲਾਈਵ ਹੋਇਆ ਵਿਆ ਗੱਡੀ 'ਚ, ਅਤੇ ਉਹ ਯਾਰ ਕੀ ਯਾਰ ਐਡੀ ਬੁਰੀ ਫਿਲਮ ਸੀ ਬਾਈ, ਅਸੀਂ ਤਾਂ ਵੀਹ ਮਿੰਟ ਨਹੀਂ ਦੇਖ ਸਕੇ, ਭਾਈ ਨਾ ਜਾਇਓ, ਪੈਸੇ ਨਾ ਖਰਾਬ ਕਰਿਓ।
ਹੂੰ ਹੂੰ ਤੁਸੀਂ ਵੀ ਗਏ ਸੀ?
ਅਤੇ ਉਹ ਜਾ ਕੇ ਆ ਕੇ ਅਤੇ ਉਹ ਫਿਲਮ ਦੇ ਪੋਸਟਰਾਂ ਜਾਂ 'ਤੇ ਉਹ ਆਇਆ ਜੀ ਸੋਲਾਂ ਕਰੋੜ ਹੋ ਗਿਆ ਜੀ ਇਹਦਾ, ਵੀਹ ਕਰੋੜ ਹੋ ਗਿਆ ਜੀ। ਮੈਂ ਕਿਹਾ ਯਾਰ ਕੀ ਕਰਦੇ ਆ ਲੋਕ? ਉਹ ਇਸੇ ਕਰਕੇ ਲੋਕ ਨਾ ਇਹ ਸਮਝਦੇ ਨਹੀਂ, ਉਹਨਾਂ ਨੂੰ ਲੱਗਦਾ ਜੀ ਉਹ ਸਾਡੇ ਰਿਸ਼ਤੇਦਾਰ ਆਏ ਹੋਏ ਸੀ ਜੀ, ਉਹ ਮਾਸੀ ਆਈ ਵੀ ਸੀ, ਭੂਆ ਆਈ ਵੀ ਸੀ, ਉਹ ਜਵਾਕ ਕਹਿੰਦੇ ਫਿਰ ਘੁੰਮਣ ਜਾਣਾ, ਫਿਰ ਅਸੀਂ ਸਿਨੇਮੇ 'ਚ ਵਗ ਗਏ, ਫਿਰ ਅਸੀਂ ਆਹ ਫਿਲਮ ਹੋਰ ਉੱਥੇ ਕੋਈ ਲੱਗੀ ਨਹੀਂ ਸੀ, ਹੋਰ ਫਿਲਮਾਂ ਆਏ ਸੀਗੀਆਂ ਉੱਥੇ, ਫਿਰ ਅਸੀਂ ਆਹ ਦੇਖ ਲਈ, ਆਈਂ ਉਹਨੂੰ ਕਰੋੜਾਂ ਦੇ ਦਿੰਦੇ।
ਹੂੰ ਹੂੰ
ਉੱਥੇ ਕੋਈ ਹੋਰ ਫਿਲਮ ਲੱਗੀ ਹੋਵੇ ਜਿਹਦੇ 'ਚ ਗਾਇਕ ਨਾ ਹੋਣ ਜਾਂ ਸੋ ਕਾਲਡ ਉਹ ਐਕਟਰ ਜਿਹੜੇ ਤੁਸੀਂ ਜਾਣਦੇ ਹੋ, ਜਿਨ੍ਹਾਂ ਦਾ ਫੇਸ ਉਹ ਨਾ ਲੱਗ ਹੋਣ, ਉਹ ਨਹੀਂ ਦੇਖਦੇ।
ਹੂੰ ਹੂੰ
ਜਦੋਂ ਕਿ ਕਈ ਵਾਰ ਕੀ ਅਕਸਰ ਇਹ ਹੁੰਦਾ ਕਿ ਉਹੀ ਫਿ ਫਿਲਮ ਜ਼ਿਆਦਾ ਵਧੀਆ ਹੁੰਦੀ ਹੈ। ਈਵਨ ਕਿ ਜਿਵੇਂ ਲਾਪਤਾ ਲੇਡੀਜ਼ ਦੇਖ ਲਈਏ ਆਪਾਂ, ਜੇ ਉਹ ਮਤਲਬ ਮਾਊਥ ਪਬਲਿਸਿਟੀ 'ਤੇ ਚੱਲੀ ਆ ਹੈ ਨਾ, ਜੇ ਉਹ ਪਹਿਲਾਂ ਆਪਾਂ ਲਾਉਂਦੇ ਸਿਨੇਮਿਆਂ ਦੇ ਵਿੱਚ ਤਾਂ ਲੋਕਾਂ ਨੇ ਨਹੀਂ ਦੇਖਣੀ ਸੀ।
ਹਾਂਜੀ, ਮਾਊਥ ਟੂ ਮਾਊਥ ਐਡਵਰਟ। ਯੈਸ ਯੈਸ। ਹੂੰ ਨਹੀਂ ਦੇਖਣੀ ਸੀ, ਨਹੀਂ ਦੇਖ ਇਹ ਇਹ ਹੂੰ
ਮੈਂ ਖੁਦ ਆਪਦੀ ਉਦਾਹਰਨ ਦੇ ਦਿੰਦਾ, ਜਦੋਂ ਜੋਰਾ ਦਸ ਨੰਬਰੀ ਆਈ ਹੈ ਤਾਂ ਮੈਨੂੰ ਇੱਕ ਪਟਿਆਲੇ ਤੋਂ ਮੁੰਡੇ ਦਾ ਫੋਨ ਆਇਆ, ਯੂਨੀਵਰਸਿਟੀ ਪੜ੍ਹਦਾ ਸੀ, ਕਹਿੰਦਾ ਜੀ ਬਹੁਤ ਕਮਾਲ ਦੀ ਫਿਲਮ ਆ ਬਾਈ ਜੀ, ਮੈਂ ਦੇਖ ਕੇ ਆਇਆ, ਇੱਦਾਂ ਦੀ ਤਾਂ ਕਦੇ ਪੰਜਾਬੀ 'ਚ ਫਿਲਮ ਬਣੀ ਨਹੀਂ।
ਹਾਂ
ਕਹਿੰਦਾ ਜੀ ਮੈਂ ਦੋ ਵਾਰੀ ਦੇਖ ਕੇ ਆਇਆ। ਕਹਿੰਦਾ ਮੈਂ ਜਦੋਂ ਦੂਜੀ ਵਾਰ ਗਿਆ ਤਾਂ ਮੈਂ ਆਪਦੇ ਦੋਸਤ ਨੂੰ ਕਿਹਾ ਵੀ ਚੱਲ ਮੇਰੇ ਨਾਲ, ਕਿ ਬਹੁਤ ਅੱਛੀ ਫਿਲਮ ਆ।
ਹੂੰ ਮਾਊਥ ਐਡਵਰਟਾਈਜ਼ਮੈਂਟ।
ਕਹਿੰਦਾ ਮੈਂ ਆਪਦੇ, ਉਹ ਕਹਿੰਦਾ ਜੀ ਮੈਨੂੰ ਦਿਖਾ ਫਿਲਮ ਦਾ ਪੋਸਟਰ ਪਹਿਲਾਂ। ਕਹਿੰਦਾ ਮੈਂ ਪੋਸਟਰ ਦਿਖਾਇਆ, ਕਹਿੰਦਾ ਉਹ ਪੋਸਟਰ ਦੇਖ ਕੇ ਕਹਿੰਦਾ ਯਾਰ ਇਹ ਕਿਹੜੀ ਫਿਲਮ ਹੋਊ, ਇਹਦੇ 'ਚ ਐਕਟਰ ਤਾਂ ਕੋਈ ਹੈ ਨਹੀਂ। ਹੁਣ ਉਹਦਾ ਐਕਟਰ ਤੋਂ ਕੀ ਮਤਲਬ ਸੀ?
ਹੂੰ
ਉਹਦਾ ਮਤਲਬ ਸੀ ਕੋਈ ਗਾਇਕ ਹੈ ਨਹੀਂ, ਕੋਈ ਕਮੇਡੀਅਨ ਜਿਹੜੇ ਸੋ ਕਾਲਡ ਨੇ ਉਹ ਹੈ ਨਹੀਂ।
ਹੂੰ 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 ਹੂੰ
ਜਦੋਂ ਕਿ ਉਹਦੇ ਸਾਰੇ ਐਕਟਰ ਹੀ ਸੀਗੇ ਉਹਦੇ ਪੋਸਟਰ 'ਚ, ਉਹਦੇ ਧਰਮਿੰਦਰ ਸੀ, ਹੌਬੀ ਧਾਲੀਵਾਲ ਸੀ, ਸਰਦਾਰ ਸੋਹੀ ਸੀ, ਆਸ਼ੀਸ਼ ਦੁੱਗਲ ਸੀ, ਯਾਦ ਗਰੇਵਾਲ ਸੀ, ਕੁਲ ਸਿੱਧੂ ਸੀ।
ਬਿਲਕੁਲ।
ਉਹ ਮੈਂ ਸਾਰੇ ਐਕਟਰ ਇਕੱਠੇ ਕੀਤੇ। ਉਹ ਬੰਦਾ ਕਹਿੰਦਾ ਇਹਦੇ 'ਚ ਤਾਂ ਕੋਈ ਐਕਟਰ ਹੀ ਹੈ ਨਹੀਂ। ਉਹਦੇ ਲਈ ਇਹ ਸੀ ਕਿ ਇਹਦੇ 'ਚ ਕਰਮਜੀਤ ਅਨਮੋਲ ਹੈ ਨਹੀਂ, ਬਿੰਨੂ ਢਿੱਲੋਂ ਹੈ ਨਹੀਂ, ਗਿੱਪੀ ਗਰੇਵਾਲ ਹੈ ਨਹੀਂ, ਇਸ ਕਿਸਮ ਦੇ ਉਹਨਾਂ ਜਿਹੜਿਆਂ ਲੋਕਾਂ ਨੂੰ ਉਹ ਐਕਟਰ ਮੰਨਦਾ ਹੈ ਨਾ।
ਨਹੀਂ ਨਹੀਂ। ਹੂੰ ਹੂੰ ਹੂੰ
ਹੁਣ ਕੀ ਕਰਾਂਗੇ ਅਸੀਂ? ਲੋਕਾਂ ਦੀ ਮਤਲਬ ਸਿਆਣਪ ਤਾਂ ਇੱਥੇ ਖੜ੍ਹੀ ਹੈ।
ਹੂੰ ਅ ਜਿਹੜਾ ਤੁਸੀਂ ਇੱਕ ਵਾਰੀ ਕਿਹਾ ਸੀ ਕਿ ਮੈਂ ਅੰਦਰ ਬਹੁਤ ਭਰਦਾ ਰਹਿੰਦਾ, ਮੇਰਾ ਦਿਮਾਗ ਸੌਂਦਾ ਨਹੀਂ। ਸਾਡੇ ਨਾਲ ਵੀ ਕਈ ਵਾਰ ਇੱਦਾਂ ਹੁੰਦਾ, ਜਿਹੜੇ ਕ੍ਰੀਏਟਿਵ ਹੁੰਦੇ ਆ ਨਾ, ਉਹ ਉਹਨਾਂ ਦੇ ਰਾਤੀ ਇੰਨੇ ਸਾਰੇ ਆਈਡੀਆਜ਼ ਹੁੰਦੇ, ਕਹਿੰਦੇ ਸੌ ਪਤਾ ਕਿੰਨੇ ਚਾਲੀ ਹਜ਼ਾਰ ਕਿੰਨੇ ਆਈਡੀਆਜ਼ ਆਉਂਦੇ ਜੋ ਅਸੀਂ ਇੱਕ ਫੜਦੇ ਹਾਂ।
ਹਾਂਜੀ
ਜਦੋਂ ਉਹ ਆਈਡੀਆਜ਼ ਇੱਦਾਂ ਸ਼ੂ ਕਰਕੇ ਨਿਕਲ ਜਾਂਦੇ, ਤੁਹਾਨੂੰ ਲੱਗਦਾ ਕਿ ਮੈਂ ਵੀ ਇਹ ਸੋਚਿਆ ਸੀ ਲੇਕਿਨ ਕਿਸੇ ਨੇ ਫੜ ਲਿਆ ਉਹ ਆਈਡੀਆ ਅਤੇ ਮੈਂ ਕਿਉਂ ਨਹੀਂ ਉਹ ਲਿਖਤਾ ਜਾਂ ਕਿਸੇ ਕਾਪੀ 'ਤੇ ਜਾਂ ਪੈਨ ਡਾਊਨ ਕਰਤਾ ਅਤੇ ਮੈਂ ਉਹ ਫਿਲਮ ਬਣਾਤੀ।
ਜੀ ਜੀ।
ਉਦੋਂ ਹੁੰਦਾ ਤੁਹਾਨੂੰ ਮਹਿਸੂਸ ਕਿ ਮੈਂ ਵੀ ਇਹ ਕਰ ਸਕਦਾ ਸੀ, ਨਹੀਂ ਹੋ ਪਾਇਆ, ਜਾਂ ਮੈਂ ਕਰ ਲੂੰਗਾ ਅੱਗੇ?
ਨਹੀਂ, ਮੇਰੇ ਨਾਲ ਇੱਦਾਂ ਦਾ ਕਦੇ ਕੁਛ ਨਹੀਂ ਹੋਇਆ। ਮੈਂ ਤਕਰੀਬਨ ਮੇਰੇ ਆਈਡੀਆਜ਼ ਨੇ ਸਾਰੇ ਮੌਲਿਕ ਨੇ, ਜੋ ਮੈਂ ਸੋਚਦਾ ਉਹ ਮੈਂ ਕਰ ਲੈਂਦਾ।
ਹੂੰ ਹੂੰ
ਮਤਲਬ ਕਦੇ ਕਿਸੇ ਹੋਰ ਫਿਲਮ ਨੂੰ ਦੇਖ ਕੇ ਨਹੀਂ ਮੈਨੂੰ ਇੱਦਾਂ ਲੱਗਿਆ ਕਿ ਇਹ ਫਿਲਮ ਮੈਂ ਬਣਾਉਣੀ ਸੀ। ਮੈਨੂੰ ਇੱਦਾਂ ਜੇ ਕੋਈ ਚੰਗੀ ਫਿਲਮ ਆ, ਹਿੰਦੀ 'ਚ ਆ ਚਾਹੇ ਕਿਸੇ ਵੀ ਭਾਸ਼ਾ 'ਚ ਆ, ਤਾਂ ਆਪਾਂ ਉਹਨੂੰ ਦੇਖਦੇ ਹਾਂ, ਉਹਦਾ ਸਤਿਕਾਰ ਕਰਦੇ ਹਾਂ, ਉਹਦੇ ਡਾਇਰੈਕਟਰ ਨੂੰ ਸਤਿਕਾਰ ਕਰਦੇ ਹਾਂ।
ਹੂੰ
ਜਦੋਂ ਚੰਗੇ ਟੈਕਨੀਸ਼ੀਅਨ ਹੁੰਦੇ ਆ, ਜਦੋਂ ਕਿਤੇ ਕਿਸੇ ਫਿਲਮ ਨਾਲ ਜੁੜੇ, ਤਾਂ ਮੇਰੀ ਵੱਧ ਤੋਂ ਵੱਧ ਕੋਸ਼ਿਸ਼ ਇਹ ਹੁੰਦੀ ਹੈ ਕਿ ਇਹਨਾਂ ਨਾਲ ਕੰਮ ਕੀਤਾ ਜਾਵੇ ਅੱਗੇ। ਜਿੱਦਾਂ ਹੁਣ ਮੈਂ ਸਰਹੱਦ ਉੱਨੀ ਸੌ ਸੰਤਾਲੀ ਬਣਾ ਰਿਹਾ, ਤਾਂ ਜਿੱਦਾਂ ਹੁਣ ਤੁਸੀਂ ਲਾਪਤਾ ਲੇਡੀਜ਼ ਦਾ ਨਾਂ ਲਿਆ, ਤਾਂ ਜਿਨ੍ਹਾਂ ਨੇ ਲਾਪਤਾ ਲੇਡੀਜ਼ ਦੀ ਕੋਸਟਿਊਮ ਕੀਤੇ ਸੀ, ਉਹ ਮੇਰੀ ਫਿਲਮ ਦੇ ਕੋਸਟਿਊਮ ਕਰ ਰਹੇ ਆ।
ਉਹ ਕਿਆ ਬਾਤ ਹੈ।
ਫਿਰ ਇੱਕ ਬਹੁਤ ਕਮਾਲ ਦੀ ਫਿਲਮ ਸੀਗੀ ਤੁੰਬਾੜ, ਜਿਹੜੇ ਉਹਦੇ ਆਰਟ ਡਾਇਰੈਕਟਰ ਸੀਗੇ ਉਹ ਸਰਹੱਦ ਉੱਨੀ ਸੌ ਸੰਤਾਲੀ ਦਾ ਆਰਟ ਡਾਇਰੈਕਟਰ ਆ।
ਤੁੰਬਾੜ, ਯੈਸ। ਹੂੰ
ਮੈਂ ਪਹਿਲਾਂ ਹੀ ਇਹਨਾਂ ਨੂੰ ਕਹਿ ਤਾ ਸੀ ਸੁਮਿਤ ਭਾਜੀ ਨੂੰ ਕਿ ਮੈਨੂੰ ਬੈਸਟ ਟੈਕਨੀਸ਼ੀਅਨ ਚਾਹੀਦੇ ਨੇ ਸਾਰੇ।
ਚੁੰਨੇ ਹੈ। ਹੂੰ
ਇਸ ਕਰਕੇ ਜਿਹੜਾ ਸਬਜੈਕਟ ਆ, ਉਹ ਵਿਸ਼ਾ, ਉਹ ਪਰਮਾਤਮਾ ਦੀ ਮਿਹਰ ਆ, ਮੇਰੇ ਕੋਲ ਬਹੁਤ ਨੇ।
ਹੂੰ
ਉਹਨਾਂ ਬਾਰੇ ਮੈਂ ਕਦੇ ਐਂ ਨਹੀਂ ਹੋਇਆ ਕਿ ਮੇਰੇ ਕੋਲ ਨਹੀਂ ਆਇਆ ਕੋਈ।
ਹੂੰ ਓਕੇ, ਤਾਂ ਕੇਬਲ ਵਨ ਤੇ ਇਹ ਮੂ- ਅ, ਜਿਹੜੀ ਹੈ ਆਪਣੀ ਵੈਬ ਸੀਰੀਜ਼ ਆ ਰਹੀ ਹੈ ਚਾਰ ਜੁਲਾਈ ਨੂੰ।
ਜੀ
ਸੇ ਇਹਦੇ ਰਿਲੇਟਡ ਇੱਕ ਹੋਰ ਚੀਜ਼ ਮੈਂ ਪੁੱਛਣਾ ਚਾਹੁੰਦੀ ਹਾਂ। ਅੱਜ ਕੱਲ੍ਹ ਕੀ ਹੋ ਗਿਆ ਹੈ ਕਿ ਸਿਨੇਮਾ 'ਚ ਫਿਲਮ ਕੱਢ ਦਿੰਦੇ ਨੇ ਚਾਰ ਐਪੀਸੋਡ ਦੀ, ਉਸ ਤੋਂ ਬਾਅਦ ਜਿਹੜੇ ਹੈ ਚਾਰ ਐਪੀਸੋਡ ਉਹ ਓ ਟੀ ਟੀ 'ਤੇ ਕੱਢ ਦਿੰਦੇ ਨੇ। ਇਹ ਦਿਮਾਗ ਯੂਜ਼ ਕਰਨਾ ਸ਼ੁਰੂ ਕਰ ਦਿੱਤਾ ਇੱਕ ਤਰ੍ਹਾਂ ਦਾ, ਉਹਨਾਂ ਕੋ ਪੈਸਾ ਵੀ ਆ ਜਾਏ, ਪ੍ਰੋਡਿਊਸਰ ਵੀ।
ਜੀ।
ਤੁਸੀਂ ਨਹੀਂ ਇਹ ਮਾਈਂਡ ਲਗਾਇਆ ਸੀਗਾ?
ਨਹੀਂ, ਮੈਂ ਨਹੀਂ ਇੱਦਾਂ ਦਾ ਗਾਇਆ। ਮੈਂ ਮੇਰੇ ਨਾਲ ਮੈਨੂੰ ਨਹੀਂ, ਮੈਨੂੰ ਸਿਨੇਮਾ ਦੇ ਵਿੱਚ ਨਾ ਛੋਟੀ ਹੁੰਦੀ ਆ ਫਿਲਮ, ਕਹਾਣੀਆਂ।
ਹੂੰ
ਮੈਨੂੰ ਵੈਬ ਸੀਰੀਜ਼ ਬਣਾਉਣੀ ਫਿਲਮ ਬਣਾਉਣ ਨਾਲੋਂ ਜ਼ਿਆਦਾ ਪਸੰਦ ਆ।
ਓਕੇ, ਇੱਕ ਇੱਕ ਕਰੈਕਟਰ ਤੇ ਕੰਮ ਹੁੰਦਾ।
ਆ ਮੈਨੂੰ ਇਹ ਹੁੰਦਾ ਕਿ ਇਹਦੇ 'ਚ ਲੰਬੀ ਕਹਾਣੀ, ਸਾਰੀ ਡਿਟੇਲਿੰਗ, ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੀ ਵਿਸ਼ੇ, ਬਹੁਤ ਸਾਰੀ ਐਸੀ ਗੱਲਬਾਤ ਜਿਹੜੀ ਤੁਸੀਂ ਸਿਨੇਮਾ 'ਚ ਤੁਹਾਡੇ ਸੈਂਸਰ ਹੋ ਜਾਂਦੀ ਆ, ਉਹ ਤੁਸੀਂ ਓ ਟੀ ਟੀ 'ਤੇ ਕਰ ਸਕਦੇ ਹੋ, ਕਿਉਂਕਿ ਉਹ ਸੱਚੀ ਗੱਲ ਹੁੰਦੀ ਹੈ।
ਹੂੰ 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 ਹੂੰ
ਮਤਲਬ ਮੰਨ ਲਓ ਭਾਸ਼ਾ, ਅਸੀਂ ਉਹਨਾਂ ਬਸਤੀਆਂ ਦੀ ਭਾਸ਼ਾ ਦੇ ਵਿੱਚ ਗਾਲਾਂ ਨੇ, ਹੋਰ ਬਹੁਤ ਕੁਛ ਆ।
ਹੂੰ
ਉਹ ਅਸੀਂ ਸਿਨੇਮੇ 'ਚ ਜੇ ਦਿਖਾਵਾਂਗੇ ਤਾਂ ਉਹ ਉੱਥੇ ਐਡਿਟ ਹੋ ਜਾਊਗਾ, ਸੈਂਸਰ ਹੋ ਜਾਊਗਾ, ਪਰ ਉਹ ਰੀਅਲ ਨਹੀਂ ਨਾ ਦਿਖਾਇਆ ਜਾ ਸਕਦਾ।
ਓਕੇ, ਠੀਕ ਹੈ। ਹੂੰ
ਇਸ ਕਰਕੇ ਮੈਨੂੰ ਬਹੁਤ ਸਵਾਦ ਆਉਂਦਾ ਵੈਬ ਸੀਰੀਜ਼ ਨੂੰ ਬਣਾਉਣ ਦਾ ਕਿ ਕਹਾਣੀ ਜਿੰਨੀ ਮਰਜ਼ੀ ਲੰਮੀ ਹੋਵੇ।
ਇੱਕ ਇੱਕ ਹੋਰ ਕੁਐਸਚਨ ਜੋੜਾ ਹੈ।
ਅਤੇ ਮੇਰੇ ਨਾਲ ਤੁਹਾਡੀ ਗੱਲ, ਮੇਰੇ ਨਾਲ ਸੁਮਿਤ ਭਾਜੀ ਨੇ ਜ਼ਰੂਰ ਵਾਅਦਾ ਕੀਤਾ ਕਿ ਅਗਰ Daaro ਬਹੁਤ ਅੱਛਾ ਕਰੂਗੀ ਕੇਬਲ ਵਨ 'ਤੇ ਤਾਂ ਆਪਾਂ Daaro film ਬਣਾਵਾਂਗੇ ਅੱਗੇ, ਅਤੇ ਸੈਕਿੰਡ ਆਪਾਂ ਸੀਜ਼ਨ ਵੀ ਬਣਾਵਾਂਗੇ, ਨਾਲ ਦੀ ਨਾਲ ਆਪਾਂ ਫਿਲਮ ਵੀ ਬਣਾਵਾਂਗੇ।
ਹਾਂਜੀ, ਓਕੇ, ਅੱਛਾ, ਸਿਨੇਮਾ 'ਚ, ਕੀ ਬਾਤ ਹੈ ਜੀ। ਹੂੰ ਫਿਲਮ, ਕਿਆ ਬਾਤ। ਇਹਦੇ ਨਾਲ ਇੱਕ ਗੱਲ ਹੋਰ ਮੈਂ ਪੁੱਛਣਾ ਚਾਹੁੰਦੀ, ਅਸੀਂ ਵੈਬ ਸੀਰੀਜ਼ ਦੇਖਦੇ ਨਾ, ਜੋ ਸਾਡਾ ਮਾਈਂਡ ਆ ਉਹ ਇਹ ਵਰਕ ਕਰਦਾ ਕਿ ਵੈਬ ਸੀਰੀਜ਼ ਦਾ ਮਤਲਬ ਹੈ ਹਰ ਇੱਕ ਕਰੈਕਟਰ ਬੋਲ ਰਿਹਾ, ਸਿਰਫ ਇੱਕ ਕਰੈਕਟਰ ਤੇ ਵਰਕ ਨਹੀਂ ਕੀਤਾ ਜਾਂਦਾ।
ਜੀ ਹਾਂ, ਬਿਲਕੁਲ ਬਿਲਕੁਲ।
ਲੇਕਿਨ ਇੱਦਾਂ ਦੀ ਬੜੀ ਸਾਰੀ ਵੈਬ ਸੀਰੀਜ਼ ਪੰਜਾਬੀ ਚ ਆਈਆਂ ਜੋ ਸਿਰਫ ਉਹ ਉੱਥੇ ਹੀ ਵਰਕ ਕਰ ਰਹੇ। ਮੈਨੂੰ ਲੱਗਦਾ ਇਹ ਤੋਂ ਚੰਗੀ ਫਿਲਮ ਬਣਾ ਦਿੰਦੇ ਤੁਸੀਂ।
ਉਹਨਾਂ ਨੂੰ ਪਤਾ ਨਹੀਂ ਨਾ, ਉਹਨਾਂ ਨੂੰ ਇਹ ਲੱਗਦਾ ਕਿ ਲੰ ਫਿਲਮ ਦੀ ਕਹਾਣੀ ਲੰਬੀ ਕਰ ਦਿਓ ਤਾਂ ਵੈਬ ਸੀਰੀਜ਼ ਬਣ ਜਾਂਦੀ ਹੈ। ਇੱਦਾਂ ਨਹੀਂ ਹੁੰਦਾ, ਵੈਬ ਸੀਰੀਜ਼ ਦਾ ਫੋਰਮੈਟ ਹੋਰ ਆ।
ਹੂੰ ਹੂੰ
ਮੈਂ ਪਿੱਛੇ ਜੇ ਕੋਈ ਬੰਦੇ ਐਸੇ ਦੇਖੇ, ਉਹਨਾਂ ਦੇ ਟ੍ਰੇਲਰ ਦੇਖੇ, ਮਤਲਬ ਵੈਬ ਸੀਰੀਜ਼ ਦੇ, ਉਹ ਬੜੇ ਟੈਕਨੀਸ਼ੀਅਨ ਅਤੇ ਬੜੇ ਕੈਮਰਾਮੈਨ ਲੈ ਕੇ ਉਹਨਾਂ ਨੇ ਕਿਤੇ ਡਰੋਨ ਸ਼ਾਟ ਲਾਇਆ, ਕਿਤੇ ਕਿਵੇਂ ਕੀਤਾ, ਕਦੇ ਕਿਵੇਂ ਕੀਤਾ, ਕਿਤੇ ਜ਼ਿੰਮੀ ਜ਼ੇਬਰ ਦੇ ਨਾਲ ਕੀਤਾ। ਉਹ ਮੈਂ ਜਦੋਂ ਦੇਖਿਆ ਤਾਂ ਮੈਂ ਉਹਨੂੰ ਕਿਹਾ ਵੀ ਬੰਦਿਆਂ ਨੂੰ, ਪ੍ਰੋਡਿਊਸਰ ਨੂੰ ਮੈਂ ਕਿਹਾ, ਮੈਂ ਕਿਹਾ ਜੀ ਇਹ ਜਿਹੜਾ ਸਾਰਾ ਕੁਝ ਸ਼ੂਟ ਕੀਤਾ ਨਾ, ਇਹ ਵੱਡੀ ਸਕਰੀਨ ਖਾਤਰ ਆ।
ਹੂੰ ਹੂੰ
ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਵੈਬ ਸੀਰੀਜ਼ ਖਾਤਰ ਤੁਸੀਂ ਸ਼ੂਟ ਕਰ ਰਹੇ ਹੋ।
ਹੂੰ
ਤੁਹਾਡੇ ਡਾਇਰੈਕਟਰ ਨੇ ਇਹ ਗੱਲ ਨਹੀਂ ਸੋਚੀ ਕਿ ਵੈਬ ਸੀਰੀਜ਼ ਖਾਤਰ ਸ਼ੂਟ ਕਰ ਰਿਹਾ। ਉਹ ਜਿਹੜੀਆਂ ਚੀਜ਼ਾਂ ਯੂਜ਼ ਕਰ ਰਿਹਾ, ਉਹ ਸਕਰੀਨ ਤਾਂ ਜਾਂ ਤਾਂ ਫੋਨ 'ਤੇ ਦੇਖਣੀ ਆ ਜਾਂ ਵੱਧ ਤੋਂ ਵੱਧ ਐਡੀ ਸਕਰੀਨ, ਚੱਲ ਐਡੀ ਵੀ ਹੋ ਸਕਦੀ ਹੈ, ਪਰ ਉਹ ਥੀਏਟਰ 'ਤੇ ਤਾਂ ਨਹੀਂ ਚੱਲਣੀ।
ਹੂੰ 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 ਹੂੰ
ਜਦੋਂ ਉਹਨੂੰ ਮੈਂ ਕਿਹਾ ਡਾਇਲਾਗ ਉਹ ਇੱਥੋਂ ਬੋਲਣਾ ਤਾਂ ਇੱਥੋਂ ਜਾ ਰਿਹਾ ਕੈਮਰਾ, ਜਦੋਂ ਉਹਨੂੰ ਡਾਇਲਾਗ ਦੇ ਉਹਦੇ ਕਲੋਜ਼ ਤੱਕ ਜਾਂਦਾ, ਉਦੋਂ ਨੂੰ ਉਹ ਡਾਇਲਾਗ ਬੋਲ ਹਟਦਾ।
ਹੂੰ ਹੂੰ
ਇਸ ਕਰਕੇ ਜਿਹੜੀ ਸੀਰੀਜ਼ ਆ ਉਹਨੂੰ ਸ਼ੂਟ ਕਰਨ ਦਾ ਵੀ ਇੱਕ ਅਲੱਗ ਹੁੰਦਾ, ਜਿਵੇਂ ਟੈਲੀਵਿਜ਼ਨ ਨੂੰ ਅਲੱਗ ਸ਼ੂਟ ਕੀਤਾ ਜਾਂਦਾ, ਟੈਲੀ ਸੀਰੀਅਲ ਨੇ ਜਿਹੜੇ, ਉਹਨਾਂ ਦੇ ਵਿੱਚ ਤੁਹਾਨੂੰ ਮਿਡ ਅਤੇ ਕਲੋਜ਼ ਜ਼ਿਆਦਾ ਯੂਜ਼ ਕਰਨੇ ਪੈਂਦੇ ਹਨ।
ਸ਼ੂਟ ਕੀਤਾ। ਹੂੰ ਹੂੰ
ਤੁਸੀਂ ਵਾਈਡ ਰੱਖ ਕੇ ਛੋਟਾ ਜਿਹਾ ਮਤਲਬ ਇੱਕ ਪਾਤਰ ਖੜ੍ਹਾ ਦਿਖ ਰਿਹਾ, ਉਹ ਨਹੀਂ ਹੁੰਦਾ।
ਹੂੰ ਮੈਂ ਹੂੰ ਹੂੰ ਹੂੰ
ਇਸ ਕਰਕੇ ਲੋਕਾਂ ਨੂੰ ਉਵੇਂ ਹੀ ਉਹਦੀ ਕਹਾਣੀ ਦੇ ਫਾਰਮੈਟ ਫੋਰਮੈਟ ਬਾਰੇ ਵੀ ਨਹੀਂ ਪਤਾ।
ਹੂੰ
ਜਿਹੜੀ ਵੈਬ ਸੀਰੀਜ਼ ਹੁੰਦੀ ਆ ਉਹਦੇ 'ਚ ਬਹੁਤ ਸਾਰੀਆਂ ਕਹਾਣੀਆਂ ਹੁੰਦੀਆਂ ਨੇ, ਬਹੁਤ ਸਾਰੇ ਪਾਤਰ ਹੁੰਦੇ ਨੇ, ਉਹ ਸਾਰੀਆਂ ਕਹਾਣੀਆਂ ਆਪਸ ਵਿੱਚ ਦੀ ਜੁੜਦੀਆਂ ਵੀ ਹੁੰਦੀਆਂ ਨੇ ਅਤੇ ਵੱਖ-ਵੱਖ ਵੀ ਹੁੰਦੀਆਂ ਨੇ।
ਬਿਲਕੁਲ। ਜੀ ਜੀ, ਜੁੜਦੀ ਜਾਂਦੀ। ਹਾਂਜੀ ਹਾਂਜੀ ਹਾਂਜੀ।
ਇਸ ਕਰਕੇ Daaro ਦੇ ਵਿੱਚ ਮੈਂ ਅੱਜ ਦੇਖ ਰਿਹਾ ਸੀਗਾ, ਜਦੋਂ ਮੈਂ ਪੋਸਟਰ ਬਣਵਾਏ ਤਾਂ ਚੌਵੀ ਪੱਚੀ ਮੇਨ ਕਰੈਕਟਰ ਨੇ ਇਹਦੇ 'ਚ, ਜਿਹਦੇ 'ਚ ਸੱਤ ਅੱਠ ਕਰੈਕਟਰ ਆ ਜਿਹੜੇ ਉਹ ਫੀਮੇਲ ਆ, ਹੈ ਨਾ।
ਤਾਂ ਉਹ ਫੀਮੇਲ ਉਹਨਾਂ ਦੀਆਂ ਵੀ ਅੱਡ ਅੱਡ ਕਹਾਣੀਆਂ ਨੇ, ਹੈ ਨਾ। ਕੋਈ ਔਰਤ ਵਿਚਾਰੀ ਦੁਖੀ ਆ, ਕੋਈ ਕਿਸੇ ਦੀ ਘਰ ਵਾਲੀ ਆ, ਕੋਈ ਕਿਸੇ ਦੀ ਭੈਣ ਆ, ਕੋਈ ਕਿਸੇ ਦੀ ਗਰਲਫਰੈਂਡ ਆ। ਬਹੁਤ ਕਰੈਕਟਰ ਨੇ, ਬੜੀਆਂ ਅੱਛੀਆਂ ਐਕਟਰਸ ਨੇ ਕੁੜੀਆਂ, ਸਪਨਾ ਦਾਸ ਆ, ਆਪਣੀ ਸ਼ਰਨਦੀਪ ਢਿੱਲੋਂ ਆ, ਸਾਰੀਆਂ ਕੁੜੀਆਂ ਨੇ ਬੜੇ ਅੱਛੇ ਰੋਲ ਕੀਤੇ ਨੇ, ਕਿਉਂਕਿ ਮੈਂ ਚੁਣੀਆਂ ਆਡੀਸ਼ਨ ਤੋਂ, ਤੁਹਾਨੂੰ ਪਤਾ ਲੱਗੂਗਾ ਵੀ ਉਹਦੇ 'ਚ ਇਕੱਲੀ ਕੁੱਲ ਸਿੱਧੂ ਜਾਂ ਇਹ ਨਹੀਂ, ਬਹੁਤ ਕੁਛ ਆ ਉਹਦੇ 'ਚ ਜੀ।
Thank you so much ਜੀ, thank you so much, ਬਹੁਤ ਬਹੁਤ ਧੰਨਵਾਦ ਤੁਹਾਡਾ। ਹਮੇਸ਼ਾ ਮੈਂ ਹਮੇਸ਼ਾ ਕਹਿੰਦੀ ਤੁਹਾਡੇ ਤੋਂ ਕੁਝ ਸਿੱਖ ਕੇ ਹੀ ਲੈ ਕੇ ਜਾਣੀ। ਜਦੋਂ ਵੀ ਤੁਸੀਂ ਪ੍ਰੀਮੀਅਰ ਤੋਂ ਵੀ ਬਾਹਰ ਆ ਰਹੇ ਹੁੰਦੇ ਨਾ, ਮੈਂ ਦੋ ਤਿੰਨ ਮਿੰਟ ਵੀ ਮਿਲ ਜਾਣ, ਮੈਂ ਕੁਛ ਨਾ ਕੁਛ ਲੈ ਹੀ ਲੈਂਦੀ ਹਾਂ ਤੁਹਾਡਾ।
ਜੀ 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 ਜੀ।
Thank you so much. ਤੁਹਾਡੀ ਆਡੀਅੰਸ ਸੁਣ ਰਹੀ ਹੈ, ਕੀ ਕਹਿਣਾ ਚਾਹੋਗੇ?
ਮੈਂ ਆਡੀਅੰਸ ਨੂੰ ਇੱਕੋ ਹੀ ਗੱਲ ਕਹਿਣੀ ਚਾਹੂੰਗਾ ਕਿ ਸਿਨੇਮੇ ਦੇ ਦੋ ਰੂਪ ਹੀ ਚੱਲਣਗੇ ਆਉਣ ਵਾਲੇ ਸਮੇਂ 'ਚ, ਇਹ ਥੀਏਟਰ 'ਚ ਵੀ ਹੋਊਗਾ ਅਤੇ ਓ ਟੀ ਟੀ 'ਤੇ ਵੀ ਹੋਊਗਾ। ਇਸ ਕਰਕੇ ਇਹ ਗੱਲਾਂ ਪਲੀਜ਼ ਨਾ ਕਰਿਆ ਕਰੋ ਕਿ ਓ ਟੀ ਟੀ ਦਾ ਜਿਹੜੀ ਸਬਸਕ੍ਰਿਪਸ਼ਨ ਆ ਉਹ ਬੜੀ ਮਹਿੰਗੀ ਹੈ ਜੀ, ਐਂ ਜੀ। ਇਹ ਦੇਖੋ ਕਿ ਉਹ ਸਾਲ ਖਾਤਰ ਆ, ਉਹਦੇ ਇੱਕ ਖਾਤਰ ਨਹੀਂ ਤੁਸੀਂ ਉਹਨੂੰ ਕਰਨਾ। ਉਹਦੇ 'ਚ ਬਹੁਤ ਵੈੱਬ ਸੀਰੀਜ਼ਾਂ ਦਿਖਾਉਣਗੇ ਤੁਹਾਨੂੰ, ਬਹੁਤ ਫਿਲਮਾਂ ਦਿਖਾਉਣਗੇ ਔਰ ਘਰੇ ਬੈਠੇ ਦੇਖੋਗੇ ਸਾਰਾ ਕੰਟੈਂਟ। ਅਤੇ ਸਾਡੇ ਵੀ ਪੈਸੇ ਲੱਗਦੇ ਆ, ਸਾਡੀ ਵੀ ਮਿਹਨਤ ਲੱਗਦੀ ਆ। ਜੇ ਤੁਸੀਂ ਹਜ਼ਾਰ ਦੋ ਹਜ਼ਾਰ ਸਾਲ ਦਾ ਭਰ ਦਿਓਗੇ, ਤਿੰਨ ਹਜ਼ਾਰ ਭਰ ਦਿਓਗੇ, ਤਾਂ ਉਹਨੂੰ ਐਂ ਨਾ ਨਾ ਜੋੜੋ ਕਿ ਇਹ ਤਾਂ ਬੜੇ, ਤੁਸੀਂ ਜਦੋਂ ਫਿਲਮ ਦੇਖਣ ਜਾਂਦੇ ਹੋ ਤਾਂ ਦੇਖੋ ਤੁਸੀਂ ਕਿੰਨੀਆਂ ਮਹਿੰਗੀਆਂ ਟਿਕਟਾਂ ਨੇ, ਚਾਰ ਹੈ ਨਾ, ਖਾਣਾ ਪੀਣਾ ਵੀ ਕਿੰਨਾ ਮਹਿੰਗਾ।
ਖਾਣਾ ਪੀਣਾ ਵੀ, ਖਾਣਾ ਪੀਣਾ ਵੀ।
ਇਸ ਕਰਕੇ ਚੰਗੀ ਗੱਲ ਇਹ ਆ, ਚੰਗੇ ਸਿਨੇਮੇ ਦਾ ਸਾਥ ਦਿਓ, ਕੇਬਲ ਵਨ ਡਾਊਨਲੋਡ ਕਰੋ, ਸਬਸਕ੍ਰਾਈਬ ਕਰੋ। ਤੁਹਾਡੇ ਨਾਲ ਵਾਅਦਾ ਕਰਦੇ ਹਾਂ, Daaro, ਰਾਜਧਾਨੀ, ਸੁੱਖਾ ਰੇਡਰ ਤਾਂ ਮੇਰੀਆਂ ਨੇ, ਅਤੇ ਬਾਕੀ ਜਿਹੜੇ ਡਾਇਰੈਕਟਰ ਭਰਾ ਨੇ ਉਹਨਾਂ ਦੀਆਂ ਵੀ ਬਹੁਤ ਕਮਾਲ ਕਮਾਲ ਦੀਆਂ ਵੈੱਬ ਸੀਰੀਜ਼ ਅਤੇ ਫਿਲਮਾਂ ਨੇ ਜਿਹੜੀਆਂ ਉਹ ਤੁਹਾਨੂੰ ਕੇਬਲ ਵਨ 'ਤੇ ਦੇਖਣ ਨੂੰ ਮਿਲਣਗੀਆਂ।
ਧੰਨਵਾਦ ਜੀ, ਧੰਨਵਾਦ, thank you so much ਜੀ। ਫਿਕਸ ਦਾ ਡੇਟ, ਚਾਰ ਜੁਲਾਈ ਦੋ ਹਜ਼ਾਰ ਪੱਚੀ ਕੇਬਲ ਵਨ ਤੇ Daaro ਆ ਰਹੀ ਹੈ ਤੇ ਇੰਨਾ ਇੰਨਾ ਪਿਆਰ ਤੁਸੀਂ ਦੇਣਾ ਕਿ Daaro to ਵੀ ਨਿਕਲ ਕੇ ਆ ਜਾਣੀ ਹੈ। So yes, fix the date and yes, ਬਿਲਕੁਲ ਡਾਊਨਲੋਡ ਕਰ ਲਓ, ਸਬਸਕ੍ਰਾਈਬ ਕਰ ਲਓ ਐਂਡ ਦੇਖਦੇ ਰਹੋ Great Punjab TV. ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।